tabla ਤੁਸੀਂ ਵਜਾਉਂਦੇ ਹੋ ਬਹੁਤ, ਜਿਹੜਾ ਤੁਸੀਂ ਅਲੱਗ-ਅਲੱਗ ਲੋਕ ਤੁਹਾਨੂੰ ਜਾਣਦੇ ਨੇ, ਵਾਇਰਲ ਹੋ ਤੁਸੀਂ। ਇਹਦਾ ਸ਼ੌਂਕ ਤੁਹਾਨੂੰ ਕਿੱਥੋਂ ਪਿਆ?
ਆਪਣੇ ਪੇਰੈਂਟਸ ਨਾਲ ਜਾਣਾ ਗੁਰਦੁਆਰਾ ਸਾਹਿਬ, ਅਸੀਂ ਜਾਣਾ ਜਨਰਲੀ, ਉੱਥੇ ਕੀਰਤਨ ਹੁੰਦਾ ਹੋਣਾ ਤੇ ਅਕਸਰ ਉੱਥੇ ਮੈਂ ਤਬਲੇ ਵਾਲੇ ਦੇ ਹੱਥ ਦੇਖੀ ਜਾਣੇ। ਬਸ ਉਹ ਘਰ ਆ ਕੇ ਕਾਪੀ ਕਰਨਾ। ਮੇਰੀਆਂ ਦੋ ਸਿਸਟਰਸ ਨੇ, ਉਹ ਮੇਰੇ ਤੋਂ ਵੱਡੇ ਨੇ ਕਾਫੀ, ਤੇ ਉਹਨਾਂ ਦੀਆਂ ਚਾਰ ਪੰਜ ਕਿਤਾਬਾਂ ਜੋੜ ਕੇ ਫਿਰ ਮੈਂ ਵਜਾਈ ਜਾਣਾ। ਮੈਨੂੰ ਕੋਈ ਨੌਲੇਜ ਨਹੀਂ ਸੀ ਕੀ ਬੋਲ ਹੈ ਕੀ, ਪਰ ਇਹ ਸੀ ਕਿ ਅੰਦਰ ਇੱਕ ਲੈਅ ਸੀ।
ਜਿਸ ਸਟੇਜ ਤੇ ਹੈਗੇ ਹੋ, ਕਿੰਨਾ ਕੁ ਰਿਆਜ਼ ਕੀਤਾ ਤੁਸੀਂ ਇਹਨੂੰ ਸਿੱਖਣ ਲਈ, ਸਮਝਣ ਲਈ?
ਘੱਟੋ ਘੱਟ ਮੇਰਾ ਮਤਲਬ 6 ਤੋਂ 7-8 ਘੰਟੇ ਆਰਾਮ ਨਾਲ ਰਿਆਜ਼ ਹੁੰਦਾ ਸੀ। ਮੈਂ 5-6 ਘੰਟੇ ਲਗਾਤਾਰ ਕਾਲਜ ਵਜਾਣਾ, ਫਿਰ ਘਰ ਆ ਕੇ ਫਿਰ ਮੈਂ 1-2 ਘੰਟੇ ਰੋਜ਼ ਦਾ tabla ਵਜਾਉਣਾ। ਮੇਰੇ ਪਾਪਾ ਦੀ ਫਰੈਂਡ ਸੀ, ਮੈਂ ਉਹਨਾਂ ਦੇ ਘਰ ਅੰਮ੍ਰਿਤ ਵੇਲੇ ਕੀਰਤਨ ਕੀਤਾ, ਮੈਂ ਨਾਲ ਗਾਇਆ ਤੇ ਨਾਲ ਹੀ ਵਜਾਇਆ, ਤੇ ਉੱਥੇ ਸੰਗਤ 'ਚ ਸਾਰਿਆਂ ਨੇ ਬੜਾ ਪਿਆਰ ਦਿੱਤਾ। ਤੇ ਉਸ ਤੋਂ 2 ਦਿਨ ਬਾਅਦ ਦੀ ਗੱਲ ਹੈ, ਸਾਡੇ ਘਰ ਦਾ ਗੇਟ ਖੜਕਿਆ, ਮੈਂ ਹੀ ਗੇਟ ਖੋਲ੍ਹਣ ਗਈ ਤੇ ਜਦੋਂ ਮੈਂ ਗੇਟ ਖੋਲ੍ਹਿਆ ਤੇ ਇੱਕ ਅੰਕਲ tabla ਲੈ ਕੇ ਖੜ੍ਹੇ ਹੋਏ ਸੀ। ਉਹ ਆਪਣੇ ਆਪ ਮੈਨੂੰ tabla ਗਿਫਟ ਕਰਕੇ ਗਏ। ਤੇ ਮੈਨੂੰ ਇੱਦਾਂ ਲੱਗਦਾ ਕਿ ਜਦੋਂ ਤੁਸੀਂ ਕਿਸੇ ਚੀਜ਼ ਨੂੰ ਬੜਾ ਦਿਲ ਤੋਂ ਚਾਹੁੰਦੇ ਹੋ ਤੇ ਰੱਬ ਆਪ ਦਿੰਦਾ ਤੁਹਾਨੂੰ। ਸਪੈਸ਼ਲ ਕਿਸੇ ਘਰਾਣੇ ਦੀ ਕੋਈ ਲੜਕੀ ਸੀ, ਯੂਥ ਫੈਸਟੀਵਲ 'ਚ ਬੈਕ ਸਟੇਜ ਸਪੈਸ਼ਲ ਮੈਨੂੰ ਮਿਲਣ ਆਈ, ਉਹਨੇ ਆ ਕੇ ਮੇਰੇ ਹੱਥ ਫੜ ਲਏ। ਉਹ ਮਤਲਬ ਲਿਟਰਲੀ ਮੇਰੇ ਹੱਥ ਫੜ ਕੇ ਇੱਦਾਂ ਆਪਣੇ ਨਾਲ ਉਹਨੇ ਮੱਥੇ ਨੂੰ ਲਗਾਏ ਤੇ ਮੈਂ ਬਹੁਤ ਖੁਸ਼ ਸੀ।
ਚਾਹੇ ਕੋਈ ਬੱਚਾ ਹੋਵੇ ਜਾਂ ਹੋਵੇ ਬਜ਼ੁਰਗ, ਕੋਈ ਇੰਡੀਅਨ ਹੋਵੇ, ਕੋਈ ਬਾਹਰ ਦਾ ਹੋਵੇ, ਭਾਸ਼ਾ ਹਰ ਇੱਕ ਦੀ ਅਲੱਗ-ਅਲੱਗ ਹੁੰਦੀ ਹੈ, ਹਰ ਇੱਕ ਬੰਦਾ ਅਲੱਗ-ਅਲੱਗ ਚੀਜ਼ ਸਮਝਦਾ ਹੈ, ਪਰ ਮਿਊਜ਼ਿਕ ਇੱਕ ਇੱਦਾਂ ਦੀ ਭਾਸ਼ਾ ਹੈ ਜਿਹਨੂੰ ਕੋਈ ਬਾਊਂਡਰੀਜ਼ ਜਿਹੜੀਆਂ ਸਮੇਟ ਕੇ ਨਹੀਂ ਰੱਖ ਸਕਦੀਆਂ। ਉਹ ਮਿਊਜ਼ਿਕ ਨੂੰ ਹਰ ਇੱਕ ਜਣਾ ਸਮਝ ਸਕਦਾ ਤੇ ਮਿਊਜ਼ਿਕ ਜਿਹੜਾ ਉਹ ਕਿਸ ਤਰੀਕੇ ਨਾਲ ਸਾਡਾ ਮਨ ਵੀ ਬਦਲਦਾ ਹੈ, ਸਾਡੇ ਮੂਡਸ ਵੀ ਚੇਂਜ ਕਰਦਾ ਹੈ ਤੇ ਸਾਨੂੰ ਪੀਸ ਤੱਕ ਵੀ ਲੈ ਕੇ ਜਾਂਦਾ ਹੈ। ਬਹੁਤ ਸਾਰੇ ਧਰਮਾਂ ਦੇ ਵਿੱਚ ਮਿਊਜ਼ਿਕ ਨੂੰ ਜਿਹੜਾ ਬੜੀ ਉੱਚੀ ਉਪਾਧੀ ਦਿੱਤੀ ਹੋਈ ਹੈ। ਜਿਹੜੇ ਧਰਮ ਗ੍ਰੰਥ ਨੇ ਉਹਨਾਂ ਦੇ ਵਿੱਚ ਬਹੁਤ ਸਾਰੇ ਰਾਗਾਂ ਦੀ ਜਿਹੜੀ ਗੱਲ ਹੈ ਉਹ ਕੀਤੀ ਗਈ ਹੈ ਤੇ ਇਸੇ ਮਿਊਜ਼ਿਕ ਬਾਰੇ ਅੱਜ ਗੱਲ ਕਰਾਂਗੇ। tabla, ਜੇ ਤਬਲੇ ਦੀ ਗੱਲ ਕੀਤੀ ਜਾਵੇ ਤਾਂ ਇੰਡੀਅਨ ਓਰੀਜਨ ਇੱਕ ਇੰਸਟਰੂਮੈਂਟ ਹੈ ਜਿਹੜਾ ਕਿ ਬਹੁਤ ਜਣੇ ਵਜਾਉਂਦੇ ਨੇ, ਅਲੱਗ-ਅਲੱਗ ਥਾਵਾਂ ਤੇ ਵਰਤਿਆ ਜਾਂਦਾ ਹੈ, ਪਰ ਜ਼ਿਆਦਾਤਰ ਇਹੀ ਦੇਖਿਆ ਗਿਆ ਹੈ ਕਿ ਕੋਈ ਮੇਲ ਜਿਹੜਾ ਹੈ, ਕੋਈ ਜਿਹੜਾ ਮਰਦ ਹੈ, ਉਹੀ ਤਬਲੇ ਨੂੰ ਵਜਾਉਂਦੇ ਨੇਗੇ। ਜਿਹੜੀਆਂ ਫੀਮੇਲਸ ਨੇ ਉਹ ਇਸ ਪਾਸੇ ਨਹੀਂ ਆਉਂਦੀਆਂ, ਵੋਕਲ ਵਾਲੀਆਂ ਹੋਰ ਇੰਸਟਰੂਮੈਂਟਸ ਜਿਹੜੇ ਨੇ ਉਹ ਵਜਾਉਂਦੇ ਨੇ। ਪਰ ਅੱਜ ਸਾਡੇ ਨਾਲ ਇੱਕ ਅਜਿਹੀ ਭੈਣ ਮੌਜੂਦ ਹੈ ਜਿਹੜੀ ਕਿ tabla ਬਹੁਤ ਵਧੀਆ ਤਰੀਕੇ ਨਾਲ ਵਜਾਉਂਦੇ ਵੀ ਨੇ ਤੇ ਹੁਣ ਤੱਕ ਕਾਫੀ ਵੱਡੇ ਜਿਹੜੇ ਰਾਗੀ ਨੇ ਉਹਨਾਂ ਦੇ ਨਾਲ ਪਰਫਾਰਮ ਵੀ ਕਰ ਚੁੱਕੇ ਨੇ, ਅੱਗੇ ਸਿੱਖਿਆ ਵੀ ਦਿੰਦੇ ਨੇ ਤਬਲੇ ਦੀ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਅੱਜ, ਇੱਕ ਮੁਲਾਕਾਤ ਕਰਵਾਵਾਂਗੇ ਤੁਹਾਡੀ ਤੇ ਜਾਣਦੇ ਹਾਂ ਕੁਛ ਉਹਨਾਂ ਦੇ ਜੀਵਨ ਬਾਰੇ। ਸਵਾਗਤ ਹੈ ਦਮਨਪ੍ਰੀਤ ਕੌਰ ਜੀ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਇਹੀ ਜਾਣਾਂਗੇ ਜੀ ਤੁਹਾਡੇ ਤੋਂ ਕਿ tabla ਤੁਸੀਂ ਵਜਾਉਂਦੇ ਹੋ ਬਹੁਤ, ਜਿਹੜਾ ਤੁਸੀਂ ਅਲੱਗ-ਅਲੱਗ ਲੋਕ ਤੁਹਾਨੂੰ ਜਾਣਦੇ ਨੇ, ਵਾਇਰਲ ਹੋ ਤੁਸੀਂ, ਇਹਦਾ ਸ਼ੌਂਕ ਤੁਹਾਨੂੰ ਕਿੱਥੋਂ ਪਿਆ?
ਐਕਚੁਅਲੀ ਅਗਰ ਮੈਂ ਖੁਦ ਕਵਾਂ ਤਾਂ ਮੈਨੂੰ ਬਿਲਕੁਲ ਯਾਦ ਨਹੀਂ ਹੈ ਕਿ ਕਿਵੇਂ ਪਿਆ, ਪਰ ਇੰਨਾ ਮੈਨੂੰ ਜ਼ਰੂਰ ਯਾਦ ਹੈ, ਮੈਂ ਬਹੁਤ ਛੋਟੀ ਸੀ, ਮੈਂ ਆਪਣੇ ਪੇਰੈਂਟਸ ਨਾਲ ਜਾਣਾ ਗੁਰਦੁਆਰਾ ਸਾਹਿਬ, ਅਸੀਂ ਜਾਣਾ ਜਨਰਲੀ, ਤੇ ਉੱਥੇ ਕੀਰਤਨ ਹੁੰਦਾ ਹੋਣਾ ਤੇ ਅਕਸਰ ਉੱਥੇ ਮੈਂ ਤਬਲੇ ਵਾਲੇ ਦੇ ਹੱਥ ਦੇਖੀ ਜਾਣੇ। <laughs> ਮਤਲਬ ਮੇਰਾ ਕੀਰਤਨ ਸੁਣਨ ਵੱਲ ਇੰਨਾ ਧਿਆਨ ਨਹੀਂ ਹੁੰਦਾ ਸੀ ਤਬਲੇ ਵਾਲਾ ਕੀ ਵਜਾ ਰਿਹਾ ਹੈ, ਕਿੱਦਾਂ ਵਜਾ ਰਿਹਾ ਹੈ। ਤੇ ਬਸ ਉਹ ਘਰ ਆ ਕੇ ਕਾਪੀ ਕਰਨਾ। ਮੇਰੀਆਂ ਦੋ ਸਿਸਟਰਸ ਨੇ, ਉਹ ਮੇਰੇ ਤੋਂ ਵੱਡੇ ਨੇ ਕਾਫੀ, ਤੇ ਉਹਨਾਂ ਦੀਆਂ ਚਾਰ ਪੰਜ ਕਿਤਾਬਾਂ ਜੋੜ ਕੇ ਫਿਰ ਮੈਂ ਵਜਾਈ ਜਾਣਾ। ਮੈਨੂੰ ਕੋਈ ਨੌਲੇਜ ਨਹੀਂ ਸੀ ਕੀ ਬੋਲ ਹੈ ਕੀ, ਪਰ ਇਹ ਸੀ ਕਿ ਅੰਦਰ ਇੱਕ ਲੈਅ ਸੀ। ਸਾਡੇ ਘਰ ਮੇਰੇ ਪਾਪਾ, ਮੇਰੇ ਮੰਮਾ, ਮੇਰੀਆਂ ਸਿਸਟਰ ਸਾਰੇ ਗਾਉਂਦੇ ਨੇ ਤੇ ਸਾਡੇ ਘਰ ਕੀਰਤਨ ਵੀ ਚੱਲਦਾ ਰਹਿੰਦਾ ਸੀ ਤੇ ਅੰਦਰ ਇੱਕ ਲੈਅ ਸੀ। ਮੈਂ ਖੁਦ ਹੀ ਗਾਈ ਜਾਣਾ, ਖੁਦ ਹੀ ਵਜਾਈ ਜਾਣਾ। ਇੱਦਾਂ ਕਰਦੇ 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 ਅੰਦਰ ਸ਼ੌਂਕ ਪੈਦਾ ਹੋਇਆ ਤਬਲੇ ਦਾ।
ਤਾਂ ਨਾਰਮਲੀ ਦੇਖਿਆ ਜਾਂਦਾ ਹੈ ਕਿ ਜਿਹੜੇ ਫੀਮੇਲਸ ਨੇ ਨਾ, ਉਹ ਤਬਲੇ ਵਾਲੇ ਪਾਸੇ ਨੂੰ ਨਹੀਂ ਆਉਂਦੀਆਂ, ਤੇ ਤੁਸੀਂ ਜਦੋਂ ਫਿਰ ਤੁਹਾਨੂੰ ਸ਼ੌਂਕ ਸੀ, ਤੁਸੀਂ ਸਿੱਖਿਆ ਅੱਗੇ ਜਾ ਕੇ, ਫਿਰ ਤੁਹਾਨੂੰ ਔਖਾ ਨਹੀਂ ਹੋਇਆ?
ਨਹੀਂ, ਮੈਨੂੰ ਕਦੀ ਇੱਦਾਂ ਫੀਲ ਨਹੀਂ ਹੋਇਆ ਕਿ ਇਹ ਮਤਲਬ ਜਿਵੇਂ ਮੇਲ ਡੋਮੀਨੈਂਟ ਸਬਜੈਕਟ ਹੈ। ਪਤਾ ਨਹੀਂ, ਮਤਲਬ ਮੈਨੂੰ ਬਹੁਤ ਜ਼ਿਆਦਾ ਇਹਦਾ ਸ਼ੌਂਕ ਸੀ ਜੋ ਕਦੀ ਘੱਟ ਨਹੀਂ ਪਿਆ। ਤੇ ਜਦੋਂ ਮੈਂ ਵਜਾਉਂਦੀ ਸੀ, ਮੇਰਾ ਦਿਲ ਕਰਦਾ ਸੀ ਕਿ ਮੈਂ ਇਹਨੂੰ ਹੋਰ ਵਜਾਵਾਂ, ਹੋਰ ਸਿੱਖਾਂ। ਹਾਲਾਂਕਿ ਮੈਂ ਸਿੱਖਣਾ ਕਾਫੀ ਸਮੇਂ ਬਾਅਦ ਸ਼ੁਰੂ ਕੀਤਾ। ਪਹਿਲਾਂ ਤਾਂ ਮੈਂ ਕੁਛ 10-12 ਸਾਲ ਇੱਦਾਂ ਹੀ ਵਜਾਇਆ। ਫਿਰ ਜਦੋਂ ਮੈਂ ਆਪਣੀ ਕਾਲਜ ਲਾਈਫ 'ਚ ਪੈਰ ਰੱਖਿਆ, ਉਸ ਤੋਂ ਬਾਅਦ ਫਿਰ ਮੈਂ ਜਾ ਕੇ ਮੇਰੇ ਉਸਤਾਦ ਜੀ, ਉਸਤਾਦ ਅਨਿਕਪਾਲ ਸਿੰਘ ਜੀ, ਉਹਨਾਂ ਕੋਲੋਂ ਜਾ ਕੇ ਤਬਲੇ ਦੀ ਸਿਖਲਾਈ ਸ਼ੁਰੂ ਕੀਤੀ। ਤੇ ਉਸ ਤੋਂ ਬਾਅਦ ਮੈਨੂੰ ਤਬਲੇ 'ਚ ਹੋਰ ਵੀ ਜ਼ਿਆਦਾ ਇੰਟਰਸਟ ਹੋ ਗਿਆ ਸਿੱਖਣ ਤੋਂ ਬਾਅਦ।
ਤੇ ਤਬਲੇ ਦੇ ਵਿੱਚ ਜਿਵੇਂ ਹੁਣ ਅੱਜ ਤੁਸੀਂ ਬਹੁਤ ਵੱਡੀਆਂ ਵੱਡੀਆਂ ਸਟੇਜਿਸ ਤੇ ਪਰਫਾਰਮ ਕਰ ਚੁੱਕੇ ਹੋ, ਬਹੁਤ ਵੱਡੇ ਜਿਹੜੇ ਰਾਗੀ ਨੇ ਉਹਨਾਂ ਦੇ ਨਾਲ ਪਰਫਾਰਮ ਕਰ ਚੁੱਕੇ ਹੋ। ਇੱਕ ਵਾਰੀ ਜ਼ਰੂਰ ਚਾਹਾਂਗੇ ਕਿ ਤੁਸੀਂ ਆਡੀਅੰਸ ਨਾਲ ਸਾਂਝਾ ਕਰੋ ਕਿ ਕਿਹਦੇ ਕਿਹਦੇ ਨਾਲ ਤੁਸੀਂ ਪਰਫਾਰਮ ਕੀਤਾ ਤੇ ਉਹਨਾਂ ਵੱਲੋਂ ਕੀ ਕੀ ਤੁਹਾਨੂੰ ਸੁਣਨ ਨੂੰ ਮਿਲਿਆ।
ਮੈਂ ਹੁਣ ਤੱਕ ਭਾਈ ਹਰਜਿੰਦਰ ਸਿੰਘ ਜੀ, ਮਤਲਬ ਜਿਨ੍ਹਾਂ ਨੂੰ ਸਾਰੇ ਹੀ ਜਾਣਦੇ ਆ, ਮਤਲਬ ਨਾਨ ਸਿੱਖ ਰਿਲੀਜਨ 'ਚ ਵੀ ਉਹਨਾਂ ਨੂੰ ਬੜਾ ਸਭ ਸੁਣਦੇ ਨੇ। ਮੈਨੂੰ ਲੱਗਦਾ ਕਿ ਇਸ ਤੋਂ ਉੱਪਰ ਕੁਝ ਨਹੀਂ ਹੋ ਸਕਦਾ। ਉਹਨਾਂ ਨਾਲ ਵਜਾਉਣਾ ਮੇਰੇ ਲਈ ਬਹੁਤ ਵੱਡੀ ਗੱਲ ਹੈ। ਮੈਂ ਉਹਨਾਂ ਨਾਲ ਕਈ ਵਾਰੀ tabla ਵਜਾ ਚੁੱਕੀ ਹਾਂ, ਤਾਂ ਅਕਸਰ ਹਮੇਸ਼ਾ ਬਹੁਤ ਇਸ ਗੱਲ ਦੀ ਤਾਰੀਫ ਕਰਦੇ ਨੇ ਕਿ ਮਤਲਬ ਇਹ ਮੇਲ ਡੋਮੀਨੈਂਟ ਸਬਜੈਕਟ ਹੈ ਤੇ ਇੱਕ ਕੁੜੀ ਵੀ ਉਸ ਤਰੀਕੇ ਨਾਲ ਉਸ ਚੀਜ਼ ਨੂੰ ਵਜਾਵੇ, ਤੇ ਉਹਨਾਂ ਦੇ ਨਾਲ ਵਜਾਉਣਾ, ਉਹਨਾਂ ਦੀ ਸ਼ੈਲੀ ਇੱਕ ਬਿਲਕੁਲ ਵੱਖਰੀ ਹੈ। ਤੇ ਭਾਈ ਅਨੰਤਵੀਰ ਸਿੰਘ ਜੀ, ਉਹਨਾਂ ਦੀ ਬਿਲਕੁਲ ਇੱਕ ਵੱਖਰੀ ਸ਼ੈਲੀ, ਉਹ ਅਖੰਡ ਕੀਰਤਨ ਸਟਾਈਲ 'ਚ ਕੀਰਤਨ ਕਰਦੇ ਨੇ। ਉਹਨਾਂ ਦੇ ਨਾਲ ਵੀ ਵਜਾਉਣ ਦਾ ਕਈ ਵਾਰੀ ਮੌਕਾ ਮਿਲਿਆ। ਪ੍ਰਿੰਸੀਪਲ ਸੁਖਵੰਤ ਸਿੰਘ ਜੀ, ਜੋ ਕਿ ਮੇਰੇ ਉਸਤਾਦ ਜੀ ਵੀ ਨੇ, ਜਿਨ੍ਹਾਂ ਤੋਂ ਮੈਂ ਵੋਕਲ ਸਿੱਖ ਰਹੀ ਹਾਂ, ਗੁਰਮਤਿ ਸੰਗੀਤ ਸਿੱਖ ਰਹੀ ਹਾਂ, ਉਹਨਾਂ ਨਾਲ ਵੀ ਕਈ ਵਾਰੀ ਵਜਾਉਣ ਦਾ ਮੌਕਾ ਮਿਲਿਆ। ਸੋ ਦੇਖਿਆ ਜਾਵੇ ਤਾਂ ਤਿੰਨਾਂ ਦੀ ਗਾਇਨ ਸ਼ੈਲੀ 'ਚ ਬਹੁਤ ਫਰਕ ਹੈ ਤੇ ਉਹਨਾਂ ਨਾਲ ਤਿੰਨਾਂ ਨਾਲ ਹੀ ਮੈਂ ਹੁਣ ਤੱਕ ਵਜਾ ਕੇ ਆਪਣੇ ਆਪ ਨੂੰ ਬਹੁਤ ਬਹੁਤ ਵਧੀਆ ਮਹਿਸੂਸ ਕਰ ਰਹੀ ਹਾਂ ਤੇ ਅੱਗੇ ਵੀ ਉਮੀਦ ਹੈ ਕਿ ਇੱਦਾਂ ਹੀ ਚੱਲਦਾ ਰਹੇਗਾ।
ਅੱਛਾ, ਗੱਲ ਕਰੀਏ ਨਾ ਆਪਾਂ ਹੁਣੇ ਜਿਵੇਂ ਗੱਲ ਕੀਤੀ ਸਟਾਰਟਿੰਗ 'ਚ ਕਿ ਮਿਊਜ਼ਿਕ ਜਿਹੜਾ ਹੈ ਨਾ, ਇਹਦੀ ਕੋਈ ਭਾਸ਼ਾ ਨਹੀਂ ਹੈ। ਕੋਈ ਬੰਦਾ ਕਿਸੇ ਵੀ ਭਾਸ਼ਾ ਨੂੰ ਜਿਹੜਾ ਹੈ ਉਹ ਸਮਝਦਾ ਹੋਵੇ, ਬੁੱਝਦਾ ਹੋਵੇ, ਪਰ ਜਦੋਂ ਮਿਊਜ਼ਿਕ ਦੀ ਗੱਲ ਆਉਂਦੀ ਹੈ ਤਾਂ ਹਰ ਇੱਕ ਦੇ ਅੰਦਰ ਮਿਊਜ਼ਿਕ ਹੁੰਦਾ।
ਹਾਂਜੀ।
ਨੈਚੁਰਲੀ ਤੌਰ ਦੇ ਉੱਤੇ ਜਿਹੜਾ ਮਿਊਜ਼ਿਕ ਹਰ ਇੱਕ ਦੇ ਅੰਦਰ ਹੁੰਦਾ ਹੈ, ਉਹ ਲੈਅ ਤੇ ਇਹਦੀ ਲੈਅ ਦੋਨਾਂ ਨੂੰ ਮਿਲਾ ਕੇ ਕਿਸ ਤਰੀਕੇ ਨਾਲ ਅਸੀਂ ਅੱਛਾ ਜਿਹੜਾ ਹੈ ਉਹ ਪਲੇਅਰ ਬਣ ਸਕਦੇ ਹਾਂ, ਅੱਛਾ ਪਰਫਾਰਮ ਕਰ ਸਕਦੇ ਹਾਂ?
ਬੇਸਿਕਲੀ ਸਾਡੇ ਸਭ ਦੇ ਅੰਦਰ ਬਿਲਕੁਲ ਇਹ ਸਹੀ ਗੱਲ ਹੈ ਕਿ ਲੈਅ ਹੁੰਦੀ ਹੈ, ਪਰ ਇਹ ਕਿ ਸਾਨੂੰ ਉਸ ਚੀਜ਼ ਨੂੰ ਸਮਝਣਾ ਵੀ ਪੈਂਦਾ ਕਿਤੇ ਨਾ ਕਿਤੇ। ਉਹ ਤਾਂ ਹੀ ਮਿਕਸ ਹੋ ਸਕਦੀ ਜਦੋਂ ਅਸੀਂ ਰਿਆਜ਼ ਕਰਾਂਗੇ। ਜਦੋਂ ਤੱਕ ਅਸੀਂ ਉਸ ਚੀਜ਼ ਨੂੰ ਲੈ ਕੇ ਸਮਝਾਂਗੇ ਨਹੀਂ, ਪਹਿਲਾਂ ਤਾਂ ਸਮਝਣ ਦੀ ਲੋੜ ਹੈ, ਜਦੋਂ ਅਸੀਂ ਉਹਨੂੰ ਸਮਝ ਲਿਆ ਉਸ ਤੋਂ ਬਾਅਦ ਰਿਆਜ਼ ਦੀ ਲੋੜ ਹੈ। ਜਦੋਂ ਸਾਡਾ ਉਸ ਇੱਕ ਲੈਵਲ ਤੱਕ ਰਿਆਜ਼ ਹੋ ਗਿਆ, ਫਿਰ ਉਹ ਦੋਨੋਂ ਚੀਜ਼ਾਂ ਆਪਣੇ ਆਪ ਹੀ ਮਿਕਸ ਹੋ ਜਾਂਦੀਆਂ।
ਤੇ ਤੁਸੀਂ ਹੁਣ ਜਿਸ ਸਟੇਜ ਤੇ ਹੈਗੇ ਹੋ, ਕਿੰਨਾ ਕੁ ਰਿਆਜ਼ ਕੀਤਾ ਤੁਸੀਂ ਇਹਨੂੰ ਸਿੱਖਣ ਲਈ, ਸਮਝਣ ਲਈ?
ਜੇ ਦੇਖਿਆ ਜਾਵੇ ਮੈਨੂੰ ਥੋੜ੍ਹੀ ਜਿਹੀ ਇੱਕ ਪ੍ਰੋਬਲਮ ਆਈ, ਕਿਉਂਕਿ ਮੈਂ ਉਸ ਟਾਈਮ ਪਿਛਲੇ ਕੁਝ ਸਾਲ ਇੱਦਾਂ ਹੀ ਵਜਾਉਂਦੀ ਰਹੀ, ਉਹ ਮੇਰਾ ਹੱਥ ਗਲਤ ਤਰੀਕੇ ਨਾਲ ਪੱਕ ਗਿਆ। ਜਦੋਂ ਮੈਂ ਸਿੱਖਣਾ ਸ਼ੁਰੂ ਕੀਤਾ, ਜੋ ਮੈਂ ਵਜਾਉਂਦੀ ਸੀ ਉਹ ਜੋ ਐਗਜ਼ੈਕਟ ਬੋਲ ਸੀ ਉਹਦੇ ਤੋਂ ਥੋੜ੍ਹਾ ਵੱਖਰਾ ਸੀ। ਪਹਿਲਾਂ ਤਾਂ ਮੈਨੂੰ ਉਸ ਚੀਜ਼ ਨੂੰ ਠੀਕ ਕਰਨ 'ਚ ਥੋੜ੍ਹਾ ਜਿਹਾ ਟਾਈਮ ਲੱਗਾ। ਉਸ ਤੋਂ ਬਾਅਦ ਰਿਆਜ਼ ਦੀ ਅਗਰ ਮੈਂ ਗੱਲ ਕਰਾਂ ਤਾਂ ਮੈਂ ਜਦੋਂ ਮੇਰੇ ਯੂਥ ਫੈਸਟੀਵਲਸ ਹੁੰਦੇ ਸੀ, ਸਪੈਸ਼ਲੀ ਮੈਂ ਉਦੋਂ ਦੀ ਗੱਲ ਕਰ ਰਹੀ ਹਾਂ, ਘੱਟੋ ਘੱਟ ਮੇਰਾ ਮਤਲਬ 6 ਤੋਂ 7-8 ਘੰਟੇ ਆਰਾਮ ਨਾਲ ਰਿਆਜ਼ ਹੁੰਦਾ ਸੀ। ਮੈਂ 5-6 ਘੰਟੇ ਲਗਾਤਾਰ ਕਾਲਜ ਵਜਾਉਣਾ, ਫਿਰ ਘਰ ਆ ਕੇ ਫਿਰ ਮੈਂ 1-2 ਘੰਟੇ ਰੋਜ਼ ਦਾ tabla ਵਜਾਉਣਾ। ਤੇ ਕਿਉਂਕਿ ਮੈਨੂੰ ਇੱਦਾਂ ਹੁੰਦਾ ਸੀ ਕਿ ਜੇ ਯੂਥ ਫੈਸਟੀਵਲ 'ਚ ਚਾਹੇ ਜਿੱਥੇ ਵੀ ਵਜਾਉਣਾ, ਹੁਣ ਤੱਕ ਮੈਂ ਜਿੰਨਾ ਵੀ ਪਰਫੋਰਮ ਕੀਤਾ, ਮੈਂ ਹਰਵੱਲਭ ਸੰਗੀਤ ਸੰਮੇਲਨ 'ਚ ਵੀ 2 ਵਾਰੀ ਪਰਫੋਰਮ ਕੀਤਾ, ਤੇ ਮੈਨੂੰ ਇੱਦਾਂ ਲੱਗਦਾ ਕਿ ਜੇ ਜਾਣਾ ਤਾਂ ਪੂਰੀ ਤਿਆਰੀ ਨਾਲ ਜਾਣਾ ਚਾਹੀਦਾ ਕਿ ਤੁਹਾਡਾ, ਮੈਨੂੰ ਇੱਦਾਂ ਲੱਗਦਾ ਸੀ ਕਿ ਲਾਸਟ ਟਾਈਮ ਤੱਕ ਜਿੰਨਾ ਪੋਲਿਸ਼ ਹੋ ਸਕਦਾ, ਜਿੰਨਾ ਅੱਛਾ ਹੋ ਸਕਦਾ, ਔਰ ਉਹ ਇਹੀ ਹੈ ਕਿ ਜੇ ਅਸੀਂ ਜਿੰਨਾ ਰਿਆਜ਼ ਕਰਾਂਗੇ ਉਨਾ ਹੀ ਪੋਲਿਸ਼ ਹੁੰਦਾ ਜਾਏਗਾ।
ਅੱਛਾ, ਮਿਊਜ਼ਿਕ ਦੀ ਗੱਲ ਕਰੀਏ ਨਾ, ਤੇ ਜਿਵੇਂ ਤੁਸੀਂ ਸ਼ੈਲੀਆਂ ਦੀ ਗੱਲ ਕੀਤੀ, ਅਲੱਗ-ਅਲੱਗ ਸ਼ੈਲੀਆਂ ਨੇ, ਉੱਦਾਂ ਹੀ ਜੇ ਆਪਾਂ ਕਹੀਏ ਵੀ ਗੁਰਮਤਿ ਸੰਗੀਤ ਜਿਹੜਾ ਉਹ ਵੱਖਰਾ ਹੈ, ਇੱਕ ਜਿਹੜਾ ਭਾਰਤੀ ਸੰਗੀਤ ਹੈ ਉਹ ਬਿਲਕੁਲ ਵੱਖਰਾ ਹੈ, ਜਾਂ ਜੇ ਅੱਜ ਕੱਲ੍ਹ ਜਿਹੜਾ ਟ੍ਰੈਂਡਿੰਗ 'ਚ ਚੱਲ ਰਹੇ ਹੈ ਗੀਤ ਗਾਣੇ ਉਹ ਬਿਲਕੁਲ ਅਲੱਗ ਲੈਅ ਦੇ ਉੱਤੇ, ਅਲੱਗ ਤਾਲ 'ਤੇ ਹੁੰਦੇ ਨੇਗੇ, ਤਾਂ ਇਹਨਾਂ ਸਾਰਿਆਂ ਦੇ ਵਿੱਚ ਪਰਫੋਰਮ ਕਰਨ ਦਾ ਤਰੀਕਾ ਵੀ ਅਲੱਗ-ਅਲੱਗ ਹੋਏਗਾ?
ਹਾਂਜੀ ਹਾਂਜੀ, ਵੈਸੇ ਜੇ ਦੇਖਿਆ ਜਾਵੇ ਮਿਊਜ਼ਿਕ ਇੱਕ ਹੈ, ਅੱਗੋਂ ਅੱਗੋਂ ਦੀਆਂ ਵੈਰਾਈਟੀਜ਼ ਆ ਗਈਆਂ।
ਹਾਂਜੀ।
ਬਾਕੀ ਇਹ ਕਿ ਜਿਵੇਂ ਜੋ ਗੁਰਮਤਿ ਸੰਗੀਤ ਦੇ ਨਾਲ ਉਹ ਤਾਂ ਟ੍ਰੈਡੀਸ਼ਨਲੀ ਜੋ ਆਪਣਾ ਪੁਰਾਣੇ ਸਮੇਂ ਤੋਂ ਤਾਲਾਂ ਚੱਲਦੀਆਂ ਆ ਰਹੀਆਂ ਨੇ, ਉਹ ਆਪਾਂ ਬਿਲਕੁਲ ਰਾਗਾਤਮਕ ਕੀਰਤਨ ਜੋ ਕਰਦੇ ਹਾਂ ਉਹਦੇ ਨਾਲ ਉੱਦਾਂ ਹੀ ਚੱਲਦਾ। ਜੋ ਹਿੰਦੁਸਤਾਨੀ ਹੈ, ਇਹਨਾਂ ਦੋਨਾਂ 'ਚ ਕੋਈ ਖਾਸ ਫਰਕ ਨਹੀਂ ਹੈ। ਫਰਕ ਸਿਰਫ ਇੱਕ ਇੰਨਾ ਹੀ ਹੈ ਕਿ ਉਹਦੇ ਵਿੱਚ ਨਾਲ ਗੁਰਬਾਣੀ ਸੰਗੀਤ ਮਿਕਸ ਹੋ ਜਾਂਦਾ। ਰਾਗ ਉਹੀ ਨੇ, ਕੁਛ ਰਾਗ ਗੁਰਮਤਿ ਸੰਗੀਤ ਦੇ ਡਿਫਰੈਂਟ ਵੀ ਨੇ, ਤੇ ਉਹਨਾਂ ਦੇ ਵਿੱਚ ਇੰਨੀ ਜ਼ਿਆਦਾ ਡਿਸਿਮਿਲੈਰਿਟੀਜ਼ ਨਹੀਂ ਹੈਗੀਆਂ। ਜੋ ਗਾਣਿਆਂ ਦੇ ਨਾਲ ਜੋ ਵੱਜਦਾ ਉਹ ਬਿਲਕੁਲ ਥੋੜ੍ਹਾ ਵੱਖਰਾ ਹੋ ਜਾਂਦਾ, ਉਹ ਵਿੱਚ ਵੈਸਟਰਨ ਮਿਊਜ਼ਿਕ ਦਾ ਵੀ ਕੰਸੈਪਟ ਆ ਜਾਂਦਾ, ਸੋ ਉਹ ਵੱਖਰਾ ਹੋ ਜਾਂਦਾ।
ਅੱਛਾ, ਆਪਾਂ ਜੇ ਤਬਲੇ ਦੀ ਗੱਲ ਕਰੀਏ ਤਾਂ ਇੱਕ ਵਾਰੀ ਜ਼ਰੂਰ ਮੈਂ ਚਾਹਾਂਗਾ ਕਿ ਦੱਸੋ ਕਿ ਇਹਦੀ ਬਣਤਰ ਕਿਸ ਤਰੀਕੇ ਨਾਲ ਹੁੰਦੀ ਹੈ, ਕੀ ਕੀ ਹੁੰਦਾ ਇਹਦੇ ਵਿੱਚ ਜਾਂ ਕਿਹੜੀ ਕਿਹੜੀ ਚੀਜ਼ ਲੱਗੀ ਹੁੰਦੀ ਹੈ?
ਇਹਦੀ ਬਣਤਰ ਬੇਸਿਕਲੀ ਇਹਦੇ 'ਤੇ ਜੋ ਪੱਤਰਾ ਪਿਆ ਹੋਇਆ, ਤੇ ਇਹ ਸਾਰਾ ਪਤਰਾ ਬੱਕਰੀ ਦੇ ਮਾਸ ਦਾ ਬਣਿਆ ਹੁੰਦਾ ਹੈ।
ਠੀਕ ਹੈ।
ਫਿਰ ਇਹ ਸ਼ਾਹੀ ਲੱਗੀ ਹੋਈ ਹੈ। ਇਹ ਸ਼ਾਹੀ ਕੰਟਰੋਲ ਕਰਨ ਲਈ ਹੁੰਦੀ ਕਿ ਤਾਂ ਕਿ ਜੋ ਗੂੰਜ ਹੈ ਉਹਨੂੰ ਕੰਟਰੋਲ ਕੀਤਾ ਜਾ ਸਕੇ।
ਠੀਕ ਹੈ।
ਬੇਸਿਕਲੀ ਸ਼ਾਹੀ ਦਾ ਇਹ ਕੰਮ ਹੁੰਦਾ ਹੈ। ਤੇ ਗਜਰਾ ਲੱਗਾ ਹੁੰਦਾ ਤਾਂ ਕਿ ਜੋ ਆ ਬੱਦੀਆਂ ਲੱਗੀਆਂ ਹੋਈਆਂ ਇਹਨਾਂ ਨੂੰ ਹੋਲਡ ਕਰਨ ਲਈ। ਤੇ ਇਹ ਗਿੱਟੀਆਂ ਹੁੰਦੀਆਂ ਤਬਲੇ ਨੂੰ ਪ੍ਰੋਪਰ ਜਿਸ ਸੁਰ ਤੱਕ ਅਸੀਂ ਸੁਰ ਕਰਨਾ ਚਾਹੁੰਦੇ ਹਾਂ। ਸਿਮਿਲਰਲੀ ਦੋਨਾਂ ਦੋਨਾਂ ਦੇ ਕੇਸ 'ਚ ਹੀ ਹੈ। ਇਹਦੇ ਵਿੱਚ ਇਹ ਕਿ ਇਹਨੂੰ ਅਸੀਂ ਢਿੱਲਾ ਕਰਨਾ ਹੈ ਜਾਂ ਇਹਨੂੰ ਥੋੜ੍ਹਾ ਜਿਹਾ ਉੱਚਾ ਨੀਵਾਂ ਕਰਨਾ, ਉਹਦੇ ਲਈ ਹੁੰਦਾ। ਬੇਸਿਕਲੀ ਇਹ ਟਿਊਨਿੰਗ ਲਈ ਹੁੰਦਾ। ਤੇ ਹਥੌੜੀ ਹੁੰਦੀ ਹੈ ਸਾਡੇ ਕੋਲ, ਹਥੌੜੀ ਦੇ ਨਾਲ ਅਗਰ ਸਾਨੂੰ ਲੱਗਦਾ ਕਿ ਜ਼ਿਆਦਾ ਟਿਊਨਿੰਗ ਕਰਨੀ, ਫਿਰ ਅਸੀਂ ਇਹਦੇ ਗਿੱਟੀ ਤੇ ਮਾਰਦੇ ਹਾਂ ਟਿਊਨ ਕਰਨ ਲਈ, ਨਹੀਂ ਤਾਂ ਅਸੀਂ ਉੱਪਰੋਂ ਗਜਰੇ ਤੋਂ ਹੀ ਹਲਕਾ ਜਿਹਾ ਮਾਰ ਕੇ ਇਹਨੂੰ ਟਿਊਨ ਕਰ ਸਕਦੇ ਹਾਂ।
ਅੱਛਾ, ਇਹਨਾਂ ਦੋਨਾਂ ਦੇ ਵਿੱਚ ਇਸ ਚੀਜ਼ ਦਾ ਡਿਫਰੈਂਸ ਕਿਉਂ ਹੈ ਕਿ ਇੱਕ ਚੀਜ਼ ਲੱਕੜ ਦੀ ਬਣੀ ਹੁੰਦੀ ਹੈ, ਇੱਕ ਮੈਟਲ ਦਾ ਬਣਿਆ ਹੁੰਦਾ?
ਇਹ ਕਿਉਂਕਿ ਬੇਸਿਕਲੀ ਇਹਦਾ ਕੰਮ ਗੂੰਜ ਦੇਣ ਦਾ ਹੈ, ਇਸ ਕਰਕੇ ਇਹਨਾਂ ਦੋਨਾਂ ਦੀ ਥੋੜ੍ਹਾ ਜਿਹਾ ਬਣਤਰ ਦੇ ਵਿੱਚ ਫਰਕ ਹੈ।
ਜੇ ਆਪਾਂ ਤਬਲੇ ਦੀ ਗੱਲ ਕਰੀਏ ਤਾਂ ਇਹਦੇ ਨਾਲ ਦੇ ਹੀ ਇੱਕ ਦੋ ਇੰਸਟਰੂਮੈਂਟਸ ਹੋਰ ਆਉਂਦੇ ਨੇਗੇ, ਇੱਕ ਪਖਾਵਜ ਕਹਿੰਦੇ ਆ, ਇੱਕ ਦੋ ਇੰਸਟਰੂਮੈਂਟਸ ਹੋਰ ਹੁੰਦੇ ਨੇਗੇ, ਕਈਆਂ ਦੇ ਉੱਤੇ ਇੱਥੇ ਸ਼ਾਹੀ ਦੀ ਥਾਂ ਤੇ ਉਹਦੇ ਉੱਪਰ ਆਟਾ ਲਾਇਆ ਜਾਂਦਾ ਹੈ। ਤੇ ਉਹ ਅਲੱਗ-ਅਲੱਗ ਨੇ ਦੋਏ ਕਿ ਆਪਾਂ ਸੇਮ ਯੂਜ਼ ਕਰ ਸਕਦੇ ਹਾਂ ਇੱਕ ਦੂਜੇ ਦੀ ਥਾਂ ਤੇ?
ਨਹੀਂ ਜੀ, ਉਹ ਦੋਨੋਂ ਉਹ ਆਪਣਾ ਇੱਕ ਅਲੱਗ ਸਥਾਨ ਰੱਖਦੇ ਨੇ। ਮੇਰਾ ਇਹ ਮੰਨਣਾ ਹੈ ਕਿ ਜੋ ਉਹਨਾਂ ਦੀ ਟੋਨ ਹੈ ਉਹ ਤਬਲੇ ਦੀ ਨਹੀਂ ਹੋ ਸਕਦੀ ਤੇ ਜੋ ਤਬਲੇ ਦੀ ਟੋਨ ਹੈ ਉਹ ਉਹਨਾਂ ਦੀ ਨਹੀਂ ਹੋ ਸਕਦੀ। ਪਖਾਵਜ ਔਰ ਮ੍ਰਿਦੰਗ, ਉਹ ਬਿਲਕੁਲ ਉਹਨਾਂ ਦੀ ਵਜਾਉਣ ਦੀ ਵੀ ਸ਼ੈਲੀ ਬਹੁਤ ਅਲੱਗ ਹੈ। ਜਿਵੇਂ ਕਿ ਪਖਾਵਜ ਤੇ ਜਾਂ ਮ੍ਰਿਦੰਗ ਤੇ ਅਸੀਂ ਕਈ ਵਾਰੀ, ਜਿਵੇਂ ਤੁਸੀਂ ਕਹਿ ਰਹੇ ਹੋ, ਆਟਾ ਲਗਾਉਂਦੇ ਹਾਂ, ਤੇ ਉਹਨਾਂ ਦੇ ਵਿੱਚ ਤੁਸੀਂ ਅਕਸਰ ਦੇਖਿਓ ਇੱਕ ਗੰਭੀਰਤਾ ਹੁੰਦੀ ਹੈ, ਉਹਨਾਂ ਦੀ ਆਵਾਜ਼ ਦੇ ਵਿੱਚ ਗੰਭੀਰਤਾ ਹੁੰਦੀ ਹੈ, ਤੇ ਜੋ ਤਬਲੇ ਦੀ ਟੋਨ ਹੈ ਉਹ ਥੋੜ੍ਹੀ ਚੰਚਲਤਾ ਵਾਲੀ ਟੋਨ ਹੈ। ਤੇ ਜੇ ਅਸੀਂ ਇੱਕ ਪ੍ਰੋਪਰ ਟ੍ਰੈਡੀਸ਼ਨਲ ਕੀਰਤਨ ਕਰਨਾ ਹੈ ਜਾਂ ਅਸੀਂ ਪ੍ਰੋਪਰ ਕੋਈ ਇਸ ਤਰ੍ਹਾਂ ਦਾ ਰਾਗ ਗਾ ਰਹੇ ਹਾਂ ਜੋ ਗੰਭੀਰ ਰਾਗ ਹੈ, ਤੇ ਜੋ ਮੇਰਾ ਮੰਨਣਾ ਹੈ ਉਹ ਇਹ ਕਿ ਉਹਨਾਂ ਦੇ ਨਾਲ ਪਖਾਵਜ ਬਹੁਤ ਜ਼ਿਆਦਾ ਸੂਟ ਕਰਦਾ ਹੈ। ਤੇ ਜਿਵੇਂ ਅਸੀਂ ਕੋਈ ਗਾਇਨ ਸ਼ੈਲੀ ਇੱਦਾਂ ਦੀ ਗਾ ਰਹੇ ਹਾਂ ਜਿਹਦੇ ਵਿੱਚ ਚੰਚਲਤਾ ਹੈ, ਚੰਚਲਤਾ ਦਿਖਾਉਣੀ, ਜਿਵੇਂ ਕਿ ਗਜ਼ਲ ਹੁੰਦੀ ਹੈ ਜਾਂ ਠੁਮਰੀ ਹੁੰਦੀ ਹੈ, ਤੇ ਉਹਨਾਂ ਨਾਲ ਅਸੀਂ ਪਖਾਵਜ ਜੇ ਵਜਾਵਾਂਗੇ ਉਹਨਾਂ ਉੱਠੇਗਾ ਨਹੀਂ, ਉਹ tabla ਹੀ ਉੱਠੇਗਾ।
ਤਬਲੇ ਦੀ ਗੱਲ ਕਰੀਏ ਤਾਂ ਹੁਣ ਤੁਹਾਡੇ ਕੋਲੇ ਹੋਰ ਬੱਚੇ ਵੀ ਸਿੱਖਣ ਆਉਂਦੇ ਹੋਣਗੇ, ਤੁਹਾਡੇ ਤੋਂ ਇੰਸਪਾਇਰ ਹੋ ਕੇ ਬੜੇ ਜਣੇ ਆਉਂਦੇ ਹੋਣਗੇ, ਤੇ ਉਹਨਾਂ ਦੇ ਵਿੱਚ ਅੱਗੇ ਫਿਰ ਫੀਮੇਲਸ ਹੁਣ ਕਿੰਨੀਆਂ ਕੁ ਜਿਹੜੀਆਂ ਇਸ ਚੀਜ਼ 'ਚ ਆ ਰਹੀਆਂ ਨੇ ਅੱਗੇ?
ਮੈਂ ਅਗਰ ਪਹਿਲਾਂ ਦੀ ਗੱਲ ਕਰਾਂ ਤਾਂ ਪਹਿਲਾਂ ਇਸ ਫੀਲਡ 'ਚ ਫੀਮੇਲਸ ਇੰਨੀਆਂ ਨਹੀਂ ਸੀ, ਔਰ ਮੈਂ ਹੁਣ ਦੇਖਿਆ ਬਹੁਤ ਜ਼ਿਆਦਾ ਫਰਕ ਪੈ ਗਿਆ ਪਹਿਲਾਂ ਨਾਲੋਂ। ਹੁਣ ਫੀਮੇਲਸ ਬਹੁਤ ਜ਼ਿਆਦਾ ਇੰਸਪਾਇਰ ਹੋ ਰਹੀਆਂ, ਉਹ ਇਹ ਇਸ ਗੱਲ ਦੀ ਪਰਵਾਹ ਨਹੀਂ ਕਰਦੀਆਂ ਕਿ ਇਹ ਮੇਲ ਡੋਮੀਨੈਂਟ ਸਬਜੈਕਟ ਹੈ, ਸਿੱਖ ਰਹੀਆਂ ਕੁੜੀਆਂ, ਤੇ ਮੈਨੂੰ ਬੜਾ ਅੱਛਾ ਲੱਗਦਾ ਦੇਖ ਕੇ। ਮੇਰੇ ਕੋਲ ਕਈ ਵਾਰੀ, ਦੋ ਤਿੰਨ ਵਾਰੀ ਕਾਫੀ ਲੋਕ ਆ ਕੇ ਮੈਨੂੰ ਕਹਿ ਕੇ ਗਏ ਨੇ ਕਿ ਤੁਹਾਨੂੰ ਦੇਖ ਕੇ ਅਸੀਂ ਸਿੱਖਣਾ ਸ਼ੁਰੂ ਕੀਤਾ, ਜਾਂ ਮਤਲਬ ਅਸੀਂ ਤੁਹਾਨੂੰ ਦੇਖਿਆ ਤਾਂ ਸਾਨੂੰ ਲੱਗਾ ਕਿ ਅਸੀਂ ਵੀ ਸਿੱਖ ਸਕਦੇ ਹਾਂ। ਤਾਂ ਮੈਨੂੰ ਆਪਣੇ ਆਪ 'ਚ ਬੜੀ ਖੁਸ਼ੀ ਹੁੰਦੀ ਹੈ ਕਿ ਮੈਂ ਕਿਸੇ ਲਈ ਇੰਸਪੀਰੇਸ਼ਨ ਬਣ ਸਕੀ। ਤੇ ਮੈਂ ਬਿਲਕੁਲ ਕਹਿਣਾ ਚਾਹੂੰਗੀ ਕਿ ਇੱਦਾਂ ਕੁਛ ਨਹੀਂ ਹੁੰਦਾ ਕਿ ਇਹ ਮੇਲ ਹੀ ਕਰ ਸਕਦਾ ਜਾਂ ਫੀਮੇਲ ਹੀ ਕਰ ਸਕਦਾ, ਇੱਦਾਂ ਨਹੀਂ ਹੁੰਦਾ। ਜੇ ਅਸੀਂ ਕਰਨਾ ਚਾਹੀਏ ਤਾਂ ਅਸੀਂ ਕੁਛ ਵੀ ਕਰ ਸਕਦੇ ਹਾਂ।
ਅੱਛਾ, ਅਕਸਰ ਕਹੀ ਜਾਂਦੀ ਹੈ ਗੱਲ ਵੀ ਜਿਵੇਂ tabla ਜਿਹੜਾ ਹੈ ਇਹਨੂੰ ਵਜਾਉਣਾ ਹੋਵੇ, ਤੁਸੀਂ ਕਿਹਾ ਕਿ ਤੁਸੀਂ 5-5 7-7 ਘੰਟੇ ਰਿਆਜ਼ ਕਰਦੇ ਰਹੇ ਹੋ, ਬਹੁਤ ਜ਼ੋਰ ਲੱਗਦਾ ਇਸ ਚੀਜ਼ ਦੇ ਵਿੱਚ, ਤੇ ਮੇਲਸ ਦੇ ਵਿੱਚ ਮੰਨਿਆ ਜਾਂਦਾ ਕਿ ਠੀਕ ਹੈ ਉਹ ਆਰਾਮ ਨਾਲ ਵਜਾ ਲੈਂਦੇ ਨੇ, ਫੀਮੇਲਸ ਨੂੰ ਔਖਾ ਹੁੰਦਾ ਇਹ ਚੀਜ਼ ਕਰਨ ਲੱਗਿਆ।
ਹਾਂਜੀ। ਹਾਂਜੀ।
ਕੋਈ ਇੱਦਾਂ ਦੀ ਹੈਗੀ ਹੈ ਕਿ ਮਿਸਕਨਸੈਪਸ਼ਨ ਹੀ ਹੈ ਇਹ?
ਇੱਦਾਂ ਐਜ਼ ਸੱਚ ਕੁਛ ਨਹੀਂ ਹੈ। ਦੇਖੋ, ਕੋਈ ਵੀ ਸਾਜ਼ ਹੈ, ਕੋਈ ਵੀ ਇੰਸਟਰੂਮੈਂਟ ਹੈ, ਅਸੀਂ ਜਦੋਂ ਸ਼ੁਰੂ ਕਰਦੇ ਹਾਂ, ਕੋਈ ਵੀ ਆਰਟ ਹੈ, ਉਹ ਸਾਨੂੰ ਡਿਫੀਕਲਟੀ ਇੱਕ ਵਾਰ ਤਾਂ ਆਉਂਦੀ ਹੈ ਕਿਉਂਕਿ ਅਸੀਂ ਉਸ ਚੀਜ਼ ਨੂੰ ਲੈ ਕੇ ਹੈਬਚੁਅਲ ਨਹੀਂ ਹੁੰਦੇ।
ਜੀ।
ਹੌਲੀ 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 ਜਦੋਂ ਤੁਹਾਡਾ ਰਿਆਜ਼ ਹੋ ਜਾਂਦਾ ਨਾ, ਫਿਰ ਤੁਹਾਨੂੰ ਉਹ ਚੀਜ਼ ਔਖੀ ਨਹੀਂ ਲੱਗਦੀ। ਮੇਰੇ ਨਾਲ ਇੱਦਾਂ ਹੁੰਦਾ ਸੀ, ਜਦੋਂ ਸ਼ੁਰੂ ਕੀਤਾ ਉਦੋਂ ਮੇਰੀਆਂ ਬਾਹਾਂ ਬਹੁਤ ਥੱਕਦੀਆਂ ਹੁੰਦੀਆਂ ਸੀ, ਬਹੁਤ ਥੱਕ ਜਾਂਦੀ ਸੀ ਮੈਂ। ਹੌਲੀ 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 ਜਦੋਂ ਮੈਂ ਹੈਬਚੁਅਲ ਹੋ ਗਈ, ਮੇਰਾ ਰਿਆਜ਼ ਹੋ ਗਿਆ, ਵਜਾਉਂਦੀ ਹਾਂ, ਮੈਨੂੰ ਨਹੀਂ ਥਕਾਵਟ ਫੀਲ ਹੁੰਦੀ। ਇਸ ਕਰਕੇ ਇਹ ਇੱਕ ਗਲਤ ਗੱਲ ਹੈ ਕਿ ਗਰਲਜ਼ ਨਹੀਂ ਕਰ ਸਕਦੀਆਂ, ਇੱਦਾਂ ਦਾ ਕੁਛ ਨਹੀਂ ਹੈ। ਜੇ ਅਸੀਂ ਕਰਨਾ ਚਾਹੀਏ ਤਾਂ ਅਸੀਂ ਸਭ ਕੁਝ ਕਰ ਸਕਦੇ ਹਾਂ।
ਅੱਛਾ, ਥੋੜ੍ਹੀ ਜਿਹੀ ਜੇ ਆਪਾਂ ਹੁਣ ਇਸ ਤੋਂ ਹਟ ਕੇ ਥੋੜ੍ਹੀ ਗੱਲ ਕਰੀਏ, ਤੁਸੀਂ ਦੱਸਿਆ ਕਿ ਤੁਹਾਡੀ ਸਟੱਡੀ ਸਾਰੀ ਜਿਹੜੀ ਹੈ ਉਹ ਵੋਕਲ ਦੇ ਉੱਪਰ ਹੈ ਸਾਰੀ, ਤੇ ਮੈਂ ਉਹਦੇ ਬਾਰੇ ਜ਼ਰੂਰ ਜਾਣਨਾ ਚਾਹੂੰਗਾ ਕਿ ਨਾ ਇਹ ਇੱਕ ਗੱਲ ਕਹੀ ਜਾਂਦੀ ਹੈ ਵੀ ਜਿਵੇਂ ਜਿਹੜੇ ਪੁਰਾਣੇ ਸਾਡੇ ਰਾਗ ਸੀ, ਅੱਜ ਦੇ ਜਿਹੜਾ ਸਾਡਾ ਮਿਊਜ਼ਿਕ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ।
ਹਾਂਜੀ। ਹਾਂਜੀ।
ਉਹ ਜਿਹੜੇ ਹੁੰਦੇ ਸੀ ਉਹ ਮਨ ਨੂੰ ਠਹਿਰਾ ਦਿੰਦੇ ਸੀ, ਉਹ ਸੂਥਿੰਗ ਜਿਹੜੀ ਹੈ ਇੱਕ ਟੋਨ ਦਿੰਦੇ ਸੀਗੇ। ਜਿਹੜੇ ਅੱਜ ਕੱਲ੍ਹ ਜਿਹੜੇ ਚੱਲ ਰਹੇ ਨੇ ਮਿਊਜ਼ਿਕ ਚੱਲ ਰਿਹਾ, ਇਹ ਬੜਾ ਜ਼ਿਆਦਾ ਮਤਲਬ ਕਿ ਇੰਪੇਸ਼ੈਂਸ ਵਾਲਾ ਹੈ, ਮਨ ਦੇ ਅੰਦਰ ਜਿਹੜਾ ਨਾ ਇਹ ਗੁੱਸਾ ਜਾਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਪੈਦਾ ਕਰਦਾ। ਮਿਊਜ਼ਿਕ ਦਾ ਸਾਡੇ ਮੂਡਸ ਦੇ ਨਾਲ, ਸਾਡੇ ਮਨ ਦੇ ਨਾਲ ਕਿੰਨਾ ਕੁ ਤਾਲੁਕਾਤ ਹੈ, ਕੀ ਕੀ ਫਰਕ ਪੈਂਦਾ ਉਹਦੇ ਤੇ?
ਦੇਖੋ, ਮਿਊਜ਼ਿਕ ਸਾਡੀ ਹਰ ਫੀਲਡ ਦੇ ਵਿੱਚ ਹੈ। ਜੇ ਅਸੀਂ ਰੋਂਦੇ ਹਾਂ, ਸਾਨੂੰ ਰੋਣ ਲਈ ਵੀ ਮਿਊਜ਼ਿਕ ਚਾਹੀਦਾ। ਤੁਸੀਂ ਅਕਸਰ ਦੇਖੋ ਹੈ ਨਾ, ਸੈਡ ਸੌਂਗਸ ਕਿਉਂ ਆਉਂਦੇ ਨੇ?
ਹੂੰ
ਜੇ ਅਸੀਂ ਖੁਸ਼ ਹਾਂ ਤਾਂ ਤੁਸੀਂ ਅਕਸਰ ਦੇਖੋ ਡੀਜੇ ਚੱਲਦੇ ਨੇ ਘਰਾਂ ਦੇ ਵਿੱਚ, ਕੋਈ ਖੁਸ਼ੀ ਦਾ ਮਾਹੌਲ ਹੈ, ਕੋਈ ਵਿਆਹ ਹੈ। ਤੇ ਕਿਤੇ ਨਾ ਕਿਤੇ ਹੁਣ ਤੁਸੀਂ ਦੇਖੋ, ਕੋਈ ਛੋਟਾ ਬੱਚਾ, ਉਹਨੂੰ ਲੋਰੀ ਸੁਣਾਈ ਜਾਂਦੀ ਹੈ, ਉਹ ਵੀ ਮਿਊਜ਼ਿਕ ਹੈ।
ਹੂੰ
ਮਿਊਜ਼ਿਕ ਹਰ ਸਾਡੇ ਇਮੋਸ਼ਨ ਦੇ ਨਾਲ ਜੁੜਿਆ ਹੋਇਆ। ਪੁਰਾਣੇ ਟਾਈਮ 'ਚ ਜੇ ਮੈਂ ਸੌਂਗਸ ਦੀ ਅਗਰ ਗੱਲ ਕਰਾਂ, ਪੁਰਾਣੇ ਟਾਈਮ ਦੇ ਜੋ ਸੌਂਗਸ ਹੁੰਦੇ ਸੀ ਉਹ ਬਹੁਤ ਸੂਦਿੰਗ ਕਿਉਂ ਹੁੰਦੇ ਸੀ? ਕਿਉਂਕਿ ਉਹ ਰਾਗ ਬੇਸਡ ਹੁੰਦੇ ਸੀ ਔਰ ਉਹਨਾਂ ਦਾ ਜੋ ਬਣਤਰ ਉਸ ਤਰ੍ਹਾਂ ਦੀ ਹੁੰਦੀ ਸੀ। ਅੱਜ ਕੱਲ੍ਹ ਦਾ ਮਿਊਜ਼ਿਕ ਬਹੁਤ ਚੇਂਜ ਹੋ ਗਿਆ ਉਹਦੇ ਨਾਲੋਂ। ਅੱਜ ਕੱਲ੍ਹ ਕਈ ਵਾਰੀ ਮੈਨੂੰ ਐਂ ਲੱਗਦਾ ਕਿ ਉਹ ਕੁਛ ਦੇਖਦੇ ਹੀ ਨਹੀਂ, ਬਸ ਐਂ ਹੀ ਬੈਠੇ ਬੈਠੇ ਕੰਪੋਜੀਸ਼ਨ ਬਣਾ ਦਿੰਦੇ। ਕਈ ਵਾਰੀ ਉਸ ਕੰਪੋਜੀਸ਼ਨ ਦਾ ਕੋਈ ਮਤਲਬ ਹੀ ਨਹੀਂ ਹੁੰਦਾ, ਉਹ ਲਿਰਿਕਸ ਨਾਲ ਮੈਚ ਵੀ ਨਹੀਂ ਕਰ ਰਹੀ ਹੁੰਦੀ।
ਹੂੰ ਹੂੰ
ਔਰ ਸਪੈਸ਼ਲੀ ਮੈਂ ਜੋ ਚੀਜ਼ ਫੀਲ ਕੀਤੀ ਹੈ, ਪੁਰਾਣੇ ਟਾਈਮ ਦੇ ਜੋ ਸੌਂਗ ਸੀ ਉਹਨਾਂ ਦੇ ਲਿਰਿਕਸ ਔਰ ਅੱਜ ਦੇ ਜੋ ਸੌਂਗਸ ਨੇ ਉਹਨਾਂ ਦੇ ਲਿਰਿਕਸ 'ਚ ਬਹੁਤ ਫਰਕ ਹੈ।
ਜੀ।
ਤੇ ਸਭ ਤੋਂ ਪਹਿਲਾਂ ਜੇ ਲਿਰਿਕਸ ਜਿੱਦਾਂ ਦੇ ਹੋਣਗੇ, ਕੰਪੋਜੀਸ਼ਨ ਤਾਂ ਫਿਰ ਉੱਦਾਂ ਦੀ ਬਣੇਗੀ। ਉਹ ਜਿੱਦਾਂ ਦੇ ਗਾਣੇ ਅੱਜ ਕੱਲ੍ਹ ਆ ਰਹੇ ਨੇ ਤੇ ਉਹ ਉਹਦੇ ਕਰਕੇ ਹੀ ਹੈ। ਪੁਰਾਣੇ ਟਾਈਮ 'ਚ ਇੱਦਾਂ ਨਹੀਂ ਸੀ। ਹੁਣ ਪੁਰਾਣੇ ਟਾਈਮ ਦੇ ਤੁਸੀਂ ਸੁਣੋ ਸਾਰੇ, ਉਹ ਤਾਂ ਹੀ ਇੰਨੇ ਸੂਦਿੰਗ ਸੀਗੇ ਕਿਉਂਕਿ ਉਹਨਾਂ ਦੇ ਲਿਰਿਕਸ ਵੀ ਉਸ ਤਰ੍ਹਾਂ ਦੇ ਹੁੰਦੇ ਸੀ। ਇਸ ਕਰਕੇ ਕਿਉਂਕਿ ਜਿਹੜਾ ਕੰਪੋਜ਼ਰ ਹੁੰਦਾ ਉਹ ਪਹਿਲਾਂ ਹਮੇਸ਼ਾ ਲਿਰਿਕਸ ਦੇਖਦਾ ਤੇ ਉਸ ਤੋਂ ਬਾਅਦ ਕੰਪੋਜੀਸ਼ਨ ਬਣਾਉਂਦਾ, ਸੋ ਫਰਕ ਪੈ ਜਾਂਦਾ ਉਹਦੇ ਨਾਲ।
ਅੱਛਾ, ਆਪਾਂ ਜੇ ਇੰਸਟਰੂਮੈਂਟਸ ਦੀ ਗੱਲ ਕਰੀਏ ਤਾਂ ਜਿਵੇਂ ਇਹਨਾਂ ਦੇ ਵਿੱਚ ਹੁਣ ਚਮੜਾ ਯੂਜ਼ ਕੀਤਾ ਜਾਂਦਾ ਹੈ।
ਹਾਂਜੀ।
ਅੱਜ ਕੱਲ੍ਹ ਬਹੁਤ ਸਾਰੇ ਇੰਸਟਰੂਮੈਂਟਸ ਇੱਦਾਂ ਦੇ ਆ ਗਏ ਕਿ ਇਹਨੂੰ ਰਿਪਲੇਸ ਕਰਕੇ ਨਾ ਇੱਕ ਉਹ ਪਲਾਸਟਿਕ ਦੀ ਸ਼ੀਟ ਜਿਹੜੀ ਉਹ ਵੀ ਲੱਗ ਜਾਂਦੀ ਹੈ, ਜਾਂ ਫਿਰ ਜੇ ਮੈਂ ਹੋਰ ਮੋਡੀਫਾਈਡ ਵਰਜ਼ਨ ਦੀ ਗੱਲ ਕਰਾਂ ਤਾਂ ਅੱਜ ਕੱਲ੍ਹ ਕੰਪਿਊਟਰਸ ਦੇ ਵਿੱਚ ਹੀ ਕੰਪੋਜ਼ ਹੋ ਜਾਂਦਾ, ਸਾਨੂੰ ਲੋੜ ਵੀ ਨਹੀਂ ਪੈਂਦੀ ਇੰਸਟਰੂਮੈਂਟਸ ਦੀ।
ਹਾਂਜੀ।
ਇਹਨਾਂ ਸਾਰਿਆਂ ਦੇ ਉੱਪਰ ਅਲੱਗ-ਅਲੱਗ ਚੱਲਦਾ ਹੋਵੇ ਤਾਂ ਮਿਊਜ਼ਿਕ ਤੇ ਐਕਚੁਅਲ 'ਚ ਕੀ ਫਰਕ ਪੈਂਦਾ? ਕੋਈ ਡਿਫਰੈਂਸ ਹੈ ਕਿ ਸੇਮ ਚੀਜ਼ ਹੀ ਜਿਹੜੀ ਪ੍ਰੋਡਿਊਸ ਹੁੰਦੀ ਹੈ?
ਇੰਨਾ ਫਰਕ ਨਹੀਂ ਪੈਂਦਾ, ਬਟ ਸਟਿਲ ਕਈ ਵਾਰੀ ਕੋਈ ਚੀਜ਼ ਕਿਸੇ ਹੋਰ ਪਰਪਸ ਲਈ ਰਿਕਾਰਡ ਕੀਤੀ ਹੁੰਦੀ ਹੈ, ਅਸੀਂ ਸੋਚਦੇ ਹਾਂ ਕਿ ਅਸੀਂ ਉਹਨੂੰ ਉਹਦੇ 'ਤੇ ਫਿੱਟ ਕਰ ਦਈਏ। ਕਈ ਵਾਰੀ ਉਹ ਬਹੁਤ ਅੱਛੇ ਤਰੀਕੇ ਨਾਲ ਫਿੱਟ ਹੋ ਵੀ ਜਾਂਦੀ ਹੈ, ਬਟ ਕਈ ਵਾਰੀ ਨਹੀਂ ਵੀ ਹੁੰਦੀ, ਕਿਉਂਕਿ ਐਜ਼ ਸੱਚ ਕੋਈ ਫਰਕ ਨਹੀਂ ਪੈਣਾ, ਰਿਕਾਰਡ ਤਾਂ ਉਦੋਂ ਵੀ ਹੋਣਾ ਹੀ ਹੈ। ਔਰ ਰਿਕਾਰਡ ਕਰਕੇ ਉਹਨਾਂ ਨੇ ਮਿਕਸ ਕਰਨਾ ਨਾਲ। ਪਹਿਲਾਂ ਹੁੰਦਾ ਸੀ ਕਿ ਲਾਈਵ ਰਿਕਾਰਡਿੰਗਸ ਹੁੰਦੀਆਂ ਹੁੰਦੀਆਂ ਸੀ ਸਟੂਡੀਓਜ਼ ਦੇ ਵਿੱਚ, ਅੱਜ ਕੱਲ੍ਹ ਅਲੱਗ-ਅਲੱਗ ਇੰਸਟਰੂਮੈਂਟਲਿਸਟ ਅਲੱਗ ਕਰਦੇ ਨੇ, ਗਾਉਣ ਵਾਲੇ ਅਲੱਗ, ਬਟ ਇਹ ਬਸ ਇਹ ਫਰਕ ਹੋ ਜਾਂਦਾ ਹੈ ਕਿ ਉਹ ਕਿਸ ਤਰ੍ਹਾਂ ਮਤਲਬ ਸੂਟ ਬੈਠ ਰਿਹਾ ਕਿ ਨਹੀਂ ਬੈਠ ਰਿਹਾ।
ਤੁਸੀਂ ਹੁਣ ਅੱਗੇ ਜਿਵੇਂ ਇੰਨਾ ਟਾਈਮ ਤੁਹਾਨੂੰ ਹੋ ਗਿਆ ਇੰਸਟਰੂਮੈਂਟ ਦੇ ਨਾਲ ਕਰਦੇ ਹੋਏ, ਤਾਂ ਅੱਗੇ ਫਰਦਰ ਕੀ ਪਲਾਨ ਹੈ ਕਿ ਕਿੱਥੇ ਤੱਕ ਲੈ ਕੇ ਜਾਣਾ ਜਾਂ ਤੁਸੀਂ ਕੀ ਆਪਣਾ ਇੱਕ ਗੋਲ ਬਣਾਇਆ ਹੋਇਆ?
ਮੇਰਾ ਗੋਲ ਇਹੀ ਹੈ ਕਿ ਜੋ ਮੈਂ ਆਪਣੇ ਉਸਤਾਦਾਂ ਤੋਂ ਸਿੱਖਿਆ, ਮੈਂ ਉਹਨੂੰ ਜਿੰਨਾ ਵੰਡ ਸਕਦੀ ਹਾਂ, ਮੈਂ ਉਹਨੂੰ ਵੰਡਾਂ। ਮਤਲਬ ਮੇਰਾ ਇਹੀ ਮੋਟਿਵ ਹੈ ਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੈਂ ਗੁਰਮਤਿ ਸੰਗੀਤ ਸਿੱਖ ਰਹੀ ਹਾਂ, ਹੁਣ ਵੀ ਸਿੱਖ ਰਹੀ ਹਾਂ, ਤਬਲੇ ਦੀ ਵੀ ਸਿਖਲਾਈ ਹੁਣ ਵੀ ਲੈ ਰਹੀ ਹਾਂ, ਤੇ ਮੇਰਾ ਇਹੀ ਮੋਟਿਵ ਹੈ ਕਿ ਮੈਂ ਅੱਗੇ ਵੀ ਸਿੱਖਦੀ ਰਹਾਂ ਤੇ ਜਿੰਨਾ ਕੁ ਮੇਰੇ ਕੋਲ ਗੁਣ ਹੈਗਾ ਮੈਂ ਸਿਖਾਉਂਦੀ ਵੀ ਰਹਾਂ, ਜਿੰਨੀ ਮੈਂ ਇਸ ਫੀਲਡ 'ਚ ਸੇਵਾ ਕਰ ਸਕਦੀ ਹਾਂ, ਕਿਉਂਕਿ ਅਸੀਂ ਆਪਣੇ ਗੁਰੂ ਨੂੰ ਸਿਰਫ ਇਹੀ ਦੇ ਸਕਦੇ ਹਾਂ ਜੋ ਅਸੀਂ ਉਹਨਾਂ ਤੋਂ ਸਿੱਖਿਆ, ਅਸੀਂ ਉਹਨੂੰ ਹੋਰ ਵੰਡ ਸਕੀਏ। ਸੋ ਮੇਰਾ ਇਹੀ ਮੋਟਿਵ ਹੈ ਕਿ ਮੈਂ ਇਸ ਫੀਲਡ 'ਚ ਹੋਰ ਅੱਗੇ ਸਿਖਾ ਸਕਾਂ, ਸਿੱਖ ਸਕਾਂ ਤੇ ਹੋਰ ਵੰਡਾਂ।
ਤੁਹਾਨੂੰ ਜਿੰਨਾ ਟਾਈਮ ਹੋਇਆ ਪਲੇ ਕਰਦਿਆਂ, ਕਦੇ ਇਦਾਂ ਦਾ ਨਹੀਂ ਹੋਇਆ ਕਿ ਤੁਹਾਨੂੰ ਕਿਸੇ ਨੇ ਆ ਕੇ ਕੁਝ ਮਾੜਾ ਕਿਹਾ ਹੋਵੇ ਵੀ ਹਾਂ ਵੀ ਇਹ ਕਿਹੜੇ ਕੰਮ ਪਈ ਆ, ਵੀ ਇਹ ਕੰਮ ਤਾਂ ਜਿਹੜਾ ਮੁੰਡਿਆਂ ਦੇ ਹੁੰਦੇ ਆ ਜਾਂ?
ਦੇਖੋ, ਇਹ ਮੈਟਰ ਨਹੀਂ ਕਰਦਾ। ਸਭ ਤੋਂ ਵੱਡੀ ਗੱਲ ਇਹ ਮੈਟਰ ਕਰਦੀ ਹੈ ਕਿ ਤੁਹਾਡੇ ਘਰ ਦੇ ਤੁਹਾਡੇ ਨਾਲ ਖੜ੍ਹੇ ਹੈ ਕਿ ਨਹੀਂ। ਤੇ ਸਭ ਤੋਂ ਵੱਡੀ ਗੱਲ ਇਹ ਸੀ ਕਿ ਮੇਰੇ ਘਰ ਦੇ ਹਮੇਸ਼ਾ ਮੇਰੇ ਨਾਲ ਸੀ, ਮਤਲਬ ਮੇਰੇ ਪਾਪਾ, ਮੇਰੇ ਮੰਮਾ, ਉਹਨਾਂ ਨੂੰ ਕਦੀ ਵੀ ਨਹੀਂ ਕਿਹਾ। ਮਤਲਬ ਮੈਨੂੰ ਯਾਦ ਹੈ, ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਣਾ ਚਾਹੁੰਦੀ ਹਾਂ।
ਜੀ।
ਮੈਂ ਬਹੁਤ ਛੋਟੀ ਸੀ ਉਦੋਂ, ਮੈਨੂੰ ਲੱਗਦਾ ਅਰਾਊਂਡ ਥਰਡ ਫੋਰਥ ਕਲਾਸ 'ਚ ਹੋਊਂਗੀ, ਤੇ ਮੈਂ ਬਹੁਤ ਘਰ ਰੌਲਾ ਪਾਇਆ ਹੋਇਆ ਸੀ ਕਿ ਮੈਂ ਨਾ tabla ਲੈਣਾ। ਤੇ ਮੈਂ ਕਿਹਾ ਵੀ ਪਾਪਾ, ਮੈਂ ਨਾ tabla ਲੈਣਾ। ਉਸ ਟਾਈਮ ਮੇਰੀਆਂ ਸਿਸਟਰਸ ਵੀ ਹੁੰਦੀਆਂ ਸੀ, ਤੇ ਉਹਨਾਂ ਨੂੰ ਲੱਗਾ ਹੁਣ ਜਿਵੇਂ ਛੋਟੇ ਹੁੰਦੇ ਬੱਚਿਆਂ ਦੇ ਹੁੰਦਾ ਨਾ, ਅੱਜ ਮੈਂ ਡਾਕਟਰ ਬਣਨਾ, ਕੱਲ੍ਹ ਮੈਂ ਪਾਇਲਟ ਬਣਨਾ, ਉਹਨਾਂ ਨੂੰ ਇੱਦਾਂ ਲੱਗ ਰਿਹਾ ਸੀ ਕਿ ਥੋੜ੍ਹੇ ਦਿਨਾਂ ਦਾ ਚਾਅ ਇਹਦਾ ਉਤਰ ਜਾਏਗਾ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਬਹੁਤ ਰੌਲਾ ਪਾਇਆ ਹੋਇਆ ਸੀ। ਚਲੋ, ਕਿਸੇ ਦੇ ਘਰ ਮੈਂ ਅੰਮ੍ਰਿਤ ਵੇਲੇ ਕੀਰਤਨ ਕੀਤਾ, ਮੇਰੇ ਪਾਪਾ ਦੇ ਫਰੈਂਡ ਸੀ, ਮੈਂ ਉਹਨਾਂ ਦੇ ਘਰ ਅੰਮ੍ਰਿਤ ਵੇਲੇ ਕੀਰਤਨ ਕੀਤਾ, ਮੈਂ ਨਾਲ ਗਾਇਆ ਤੇ ਨਾਲ ਹੀ ਵਜਾਇਆ, ਤੇ ਉੱਥੇ ਸੰਗਤ 'ਚ ਸਾਰਿਆਂ ਨੇ ਬੜਾ ਪਿਆਰ ਦਿੱਤਾ। ਤੇ ਉਸ ਤੋਂ 2 ਦਿਨ ਬਾਅਦ ਦੀ ਗੱਲ ਹੈ, ਸਾਡੇ ਘਰ ਦਾ ਗੇਟ ਖੜਕਿਆ, ਮੈਂ ਹੀ ਗੇਟ ਖੋਲ੍ਹਣ ਗਈ, ਤੇ ਜਦੋਂ ਮੈਂ ਗੇਟ ਖੋਲ੍ਹਿਆ ਤੇ ਇੱਕ ਅੰਕਲ tabla ਲੈ ਕੇ ਖੜ੍ਹੇ ਹੋਏ ਸੀ, ਬਿਲਕੁਲ ਬ੍ਰੈਂਡ ਨਿਊ tabla. ਮੈਂ ਬੜੀ ਹੈਰਾਨ, ਮੈਂ ਪਾਪਾ ਨੂੰ ਵੀ ਪੁੱਛਿਆ, ਮੈਂ ਕਿਹਾ ਪਾਪਾ ਤੁਸੀਂ ਕਿਹਾ ਸੀ, ਮੈਂ ਮੰਮੀ ਨੂੰ ਕਿਹਾ ਕਿ ਉਹ ਕੁਛ ਪੁੱਛ ਕੇ ਗਏ, ਇਹਨੂੰ ਕੁਛ ਚਾਹੀਦਾ? ਕਹਿੰਦੇ ਨਹੀਂ, ਸਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ। ਉਹ ਆਪਣੇ ਆਪ ਮੈਨੂੰ tabla ਗਿਫਟ ਕਰਕੇ ਗਏ। ਤੇ ਮੈਨੂੰ ਇੱਦਾਂ ਲੱਗਦਾ ਕਿ ਜਦੋਂ ਤੁਸੀਂ ਕਿਸੇ ਚੀਜ਼ ਨੂੰ ਬੜਾ ਦਿਲ ਤੋਂ ਚਾਹੁੰਦੇ ਹੋ ਤੇ ਰੱਬ ਆਪ ਦਿੰਦਾ ਤੁਹਾਨੂੰ। ਉਦੋਂ ਮੈਨੂੰ tabla ਮਿਲਿਆ, ਉਹ ਮੇਰਾ ਪਹਿਲਾ tabla, ਉਹ ਮੇਰੇ ਕੋਲ ਅੱਜ ਵੀ ਹੈ, ਮੈਂ ਸੰਭਾਲ ਕੇ ਰੱਖਿਆ।
ਤੇ ਸਪੈਸ਼ਲੀ ਦੂਸਰੀ ਗੱਲ, ਮੇਰੇ ਘਰਦਿਆਂ ਨੇ ਮੈਨੂੰ ਕਦੀ ਨਹੀਂ ਕਿਹਾ ਕਿ ਤੂੰ ਆਹ ਕਿਹੜਾ ਕੰਮ ਫੜਿਆ ਹੈ, ਕੋਈ ਕੁੜੀਆਂ ਦਾ ਕੰਮ ਥੋੜ੍ਹੀ। ਅੱਜ ਤੱਕ ਵੀ ਤੁਸੀਂ ਦੇਖੋ, ਮਤਲਬ ਉਹ ਮੈਨੂੰ ਨਾ ਮੇਰੇ ਪੇਰੈਂਟਸ ਕਦੀ ਕਹਿੰਦੇ। ਸੋ ਮੈਟਰ ਨਹੀਂ ਕਰਦਾ ਬਾਹਰਲੇ ਲੋਕ ਕੀ ਕਹਿੰਦੇ ਨੇ, ਤੁਹਾਡੇ ਪੇਰੈਂਟਸ ਤੁਹਾਡੇ ਨਾਲ ਖੜ੍ਹੇ ਨੇ ਤਾਂ ਉਹ ਬਹੁਤ ਵੱਡੀ ਗੱਲ।
ਕਦੇ ਤੁਸੀਂ ਸਟੇਜ 'ਤੇ ਪਰਫੋਰਮ ਕਰਦੇ ਹੋ ਜਦੋਂ ਇੰਨੇ ਵੱਡੇ ਵੱਡੇ ਜਿਹੜੇ ਜਿਨ੍ਹਾਂ ਦੇ ਨਾਲ ਤੁਸੀਂ ਪਰਫੋਰਮ ਕੀਤਾ ਰੀਸੈਂਟਲੀ ਹੁਣੇ, ਜਿਵੇਂ ਇੱਥੇ ਤੁਸੀਂ ਅਨਿਕਵਾਰ ਜੀ ਦੀ ਗੱਲ ਕੀਤੀ ਤਾਂ ਉਹਨਾਂ ਦਾ ਇੱਥੇ ਇੱਕ ਜਿਹੜਾ ਇਸ਼ਮੀਤ ਅਕੈਡਮੀ ਦੇ ਵਿੱਚ ਇੱਕ ਪ੍ਰੋਗਰਾਮ ਵੀ ਹੋ ਕੇ ਹਟਿਆ ਸੀਗਾ, ਇੱਦਾਂ ਹੀ ਹੋਰ ਬਹੁਤ ਸਾਰੇ ਥਾਵਾਂ 'ਤੇ ਤੁਸੀਂ ਆਊਟ ਆਫ punjab ਵੀ ਗਏ ਹੋ, ਤੁਸੀਂ ਪਰਫੋਰਮ ਕੀਤਾ।
ਹਾਂਜੀ ਹਾਂਜੀ ਹਾਂਜੀ
ਜਿਹੜੇ ਮਤਲਬ ਉਹ ਗੁਰੂ ਨੇ ਜਿਨ੍ਹਾਂ ਤੋਂ ਸ਼ਾਇਦ ਤੁਹਾਡੇ ਗੁਰੂ ਸਾਹਿਬਾਂ ਨੇ ਵੀ ਸਿੱਖਿਆ ਹੋਏਗਾ, ਜਿਹੜੇ ਉਹ ਪੰਡਿਤ ਜੀ ਨੇ ਜਿਹੜੇ, ਉਹਨਾਂ ਵੱਲੋਂ ਕਦੇ ਕਿਸੇ ਨੇ ਕੋਈ ਕੰਪਲੀਮੈਂਟ ਦਿੱਤਾ ਤੁਹਾਨੂੰ?
ਹਾਂਜੀ, ਮੈਨੂੰ ਕਈ ਲੋਕਾਂ ਨੇ ਕੰਪਲੀਮੈਂਟ ਦਿੱਤੇ। ਮੈਨੂੰ ਪੰਡਿਤ ਜੀ ਨੇ ਵੀ ਸੁਣਿਆ ਸੀ ਇੱਕ ਵਾਰੀ ਹਰਵੱਲਭ ਸੰਗੀਤ ਸੰਮੇਲਨ 'ਚ ਹੀ, ਤੇ ਮੈਂ ਉਹਨਾਂ ਨੂੰ ਮਿਲਣ ਗਈ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਉਸਤਾਦ ਅਨਿਕਵਾਰ ਸਿੰਘ ਜੀ ਦੀ ਸਟੂਡੈਂਟ ਹਾਂ, ਤਾਂ ਉਹ ਬੜੇ ਖੁਸ਼ ਵੀ ਹੋਏ ਤੇ ਉਹਨਾਂ ਨੇ ਮੈਨੂੰ ਆਸ਼ੀਰਵਾਦ ਵੀ ਦਿੱਤਾ। ਉਹ ਕਿਉਂਕਿ ਪਤਾ ਲੱਗ ਜਾਂਦਾ ਵਜਾਉਣ ਤੋਂ ਕਿ ਇਹ ਕਿਹਦਾ ਸਿਖਾਇਆ ਹੋਇਆ ਬੱਚਾ। ਤੇ ਉਹਨਾਂ ਨੇ ਮੈਨੂੰ ਬੜਾ ਆਸ਼ੀਰਵਾਦ ਦਿੱਤਾ ਸੀ ਉਦੋਂ ਕਿ ਬੇਟਾ ਬਹੁਤ ਅੱਛਾ, ਹੋਰ ਤਰੱਕੀ ਕਰੋ। ਮੈਂ ਤੁਹਾਨੂੰ ਆਪਣੀ ਯੂਥ ਫੈਸਟੀਵਲ ਦੀ ਇੱਕ ਗੱਲ ਦੱਸਦੀ ਹਾਂ। ਮੇਰਾ ਯੂਥ ਫੈਸਟੀਵਲ ਸੀ, ਮਤਲਬ last youth festival as a student ਜਦੋਂ ਮੈਂ ਪਰਫੋਰਮ ਕੀਤਾ, ਉਦੋਂ ਤਿੰਨ ਜੱਜਸ ਸੀ ਤੇ ਮੈਂ ਝੱਪਤਾਲ ਪਲੇ ਕੀਤੀ। ਮਤਲਬ ਮੈਂ ਹਰ ਸਾਲ ਤੀਨ ਤਾਲ ਪਲੇ ਕਰਦੀ ਸੀ। ਉਦੋਂ ਮੇਰਾ ਮਨ ਬਣਿਆ ਕਿ ਕੁਛ ਡਿਫਰੈਂਟ, ਕੁਛ ਅਲੱਗ ਕਰਾਂ। ਤੇ ਹਮੇਸ਼ਾ ਦੀ ਤਰ੍ਹਾਂ ਮੈਂ ਬਹੁਤ ਡਰੀ ਵੀ ਹੁੰਦੀ ਸੀ, ਮੈਂ ਹਰ ਵਾਰ ਬਹੁਤ ਡਰੀ ਹੁੰਦੀ ਸੀ ਕਿ ਪਤਾ ਨਹੀਂ ਕੀ ਹੋਏਗਾ। ਤੇ ਜਦੋਂ ਮੈਂ ਪਰਫੋਰਮ ਕਰਨ ਬੈਠੀ, ਮੇਰੇ ਉਸਤਾਦ ਜੀ ਮੇਰੇ ਸਾਹਮਣੇ ਬੈਠੇ ਸੀ ਤੇ ਤਿੰਨ ਜੱਜਸ ਸੀ, ਔਰ ਜਦੋਂ ਮੈਂ ਪਰਫੋਰਮ ਕਰਨਾ ਸ਼ੁਰੂ ਕੀਤਾ, ਤਿੰਨੋਂ ਦੇ ਤਿੰਨੋਂ ਜੱਜਸ ਨੇ ਮੇਰੀ ਵੀਡੀਓ ਬਣਾਈ ਸੀ। ਤੇ ਮੈਨੂੰ ਲੱਗਦਾ ਕਿ ਉਹ ਬੜੀ ਵੱਡੀ ਗੱਲ ਹੈ। ਰਿਜ਼ਲਟ ਤਾਂ ਬਾਅਦ ਵਿੱਚ ਹੈ ਕਿ ਉਹ ਦੇਖਣ ਤੋਂ ਪਤਾ ਲੱਗ ਰਿਹਾ ਸੀ ਕਿ ਉਹ ਬਹੁਤ ਜ਼ਿਆਦਾ ਖੁਸ਼ ਹੋ ਰਹੇ ਸੀ, ਔਰ ਬਾਅਦ 'ਚ ਵੀ ਉਹ ਮੈਨੂੰ ਬੜਾ ਆਸ਼ੀਰਵਾਦ ਦੇ ਕੇ ਗਏ ਕਿ ਬੇਟਾ ਬਹੁਤ ਅੱਛਾ, ਬਹੁਤ ਅੱਛਾ ਕਰ ਰਹੇ ਹੋ, ਇਸ ਫੀਲਡ 'ਚ ਹੋਰ ਤਰੱਕੀ ਕਰੋ। ਸੋ ਇਸ ਤਰ੍ਹਾਂ ਮੈਨੂੰ ਬਹੁਤ ਸਾਰੇ ਲੋਕ ਮਿਲਦੇ ਨੇ। ਇੱਕ ਵਾਰੀ ਮੈਨੂੰ ਸਪੈਸ਼ਲ ਕਿਸੇ ਘਰਾਣੇ ਦੀ ਕੋਈ ਲੜਕੀ ਸੀ, ਯੂਥ ਫੈਸਟੀਵਲ 'ਚ ਬੈਕ ਸਟੇਜ ਸਪੈਸ਼ਲ ਮੈਨੂੰ ਮਿਲਣ ਆਈ, ਉਹਨੇ ਆ ਕੇ ਮੇਰੇ ਹੱਥ ਫੜ ਲਏ, ਕਹਿੰਦੇ ਮੈਂ ਹੈਰਾਨ ਆ ਕਿ ਕੁੜੀਆਂ ਦਾ ਜਿਵੇਂ ਕਿਹਾ ਜਾਂਦਾ weight ਹੱਥ 'ਚ ਘੱਟ ਹੁੰਦਾ ਬੋਆਇਜ਼ ਦੇ ਕੰਪੈਰੀਟਿਵਲੀ, ਮੈਂ ਹੈਰਾਨ ਆ ਤੁਹਾਡੇ ਹੱਥ 'ਚ weight ਕਿਵੇਂ ਹੈ। ਉਹ ਮਤਲਬ ਲਿਟਰਲੀ ਮੇਰੇ ਹੱਥ ਫੜ ਕੇ ਇੱਦਾਂ ਆਪਣੇ ਨਾਲ ਉਹਨੇ ਮੱਥੇ ਨੂੰ ਲਗਾਏ ਤੇ ਮੈਂ ਬਹੁਤ ਖੁਸ਼ ਸੀ। ਮਤਲਬ ਉਹ ਕਿਸੇ ਘਰਾਣੇ ਨੂੰ ਬਿਲੋਂਗ ਕਰਦੀ ਸੀ ਤੇ ਉਹਨੇ ਵੀ ਇਹ ਗੱਲ ਕਹੀ ਕਿ ਬੜਾ ਅੱਛਾ ਲੱਗਦਾ ਗਰਲਜ਼ ਇਸ ਫੀਲਡ 'ਚ ਅੱਗੇ ਜਾਣ, ਤੇ ਮੈਂ ਤਾਂ ਇਹੀ ਕਹੂੰਗੀ ਕਿ ਤੁਸੀਂ ਹੋਰ ਅੱਗੇ ਵਧੋ। ਇੱਕ ਹੋਰ ਵੀ ਉੱਥੇ ਕੋਈ ਸਰ ਸੀ, ਉਹ ਸਪੈਸ਼ਲ ਕਹਿ ਕੇ ਗਏ ਕਿ ਬੇਟਾ ਮੈਂ ਇੱਥੇ ਰਹਿੰਦਾ ਵਾਂ ਤੇ ਤੁਸੀਂ ਬਹੁਤ ਅੱਗੇ ਜਾਓਗੇ, ਤੇ ਮੈਂ ਇਸ ਕਾਲਜ 'ਚ ਪ੍ਰੋਫੈਸਰ ਹਾਂ, ਤੇ ਤੁਸੀਂ ਮੈਨੂੰ ਜਦੋਂ ਇੱਕ ਮੁਕਾਮ 'ਤੇ ਪਹੁੰਚ ਗਏ ਨਾ, ਮੈਨੂੰ ਤੁਸੀਂ ਮਿਲਣ ਆਉਣਾ। ਮਤਲਬ ਇਸ ਤਰ੍ਹਾਂ ਮੈਨੂੰ ਬਹੁਤ ਸਾਰੇ ਲੋਕ ਮਿਲਦੇ ਨੇ, ਬੜੀ ਖੁਸ਼ੀ ਹੁੰਦੀ ਹੈ ਕਿ ਕੁਛ ਕਰ ਰਹੀ ਹਾਂ ਮੈਂ।
ਮਿਊਜ਼ਿਕ ਦੇ ਨਾਲ ਲਾਈਫ ਦੇ ਵਿੱਚ ਪਰਸਨਲੀ ਕੋਈ ਚੇਂਜ ਆਇਆ?
ਬਿਲਕੁਲ ਆਉਂਦਾ ਹੈ। ਜਿੰਨਾ ਤੁਸੀਂ ਮਿਊਜ਼ਿਕ ਨਾਲ ਜੁੜਦੇ ਹੋ, ਮੈਨੂੰ ਇੱਦਾਂ ਲੱਗਦਾ ਕਿ ਤੁਹਾਡੀ ਜ਼ਿੰਦਗੀ 'ਚ ਠਹਿਰਾਵ ਬਣਨਾ ਸ਼ੁਰੂ ਹੋ ਜਾਂਦਾ ਹੈ। ਔਰ ਮਿਊਜ਼ਿਕ 'ਚ ਵੀ ਫਰਕ ਹੈ, ਮੈਂ ਤੁਹਾਨੂੰ ਇਹ ਜ਼ਰੂਰ ਕਹਿਣਾ ਚਾਹੂੰਗੀ। ਹੁਣ ਜਿੱਦਾਂ ਦੇ ਸੌਂਗਸ ਅਗਰ ਆਪਾਂ ਗੱਲ ਕਰੀਏ, ਆਪਾਂ ਜੇ ਅਸੀਂ ਇੱਦਾਂ ਦੀਆਂ ਚੀਜ਼ਾਂ ਸੁਣਾਂਗੇ, ਤੁਸੀਂ ਕਹਿੰਦੇ ਹੋ ਐਂਗਰ ਇਸ਼ੂਜ਼ ਵੱਧ ਰਹੇ ਆ, ਜਿਹੋ ਜਿਹਾ ਅਸੀਂ ਸੁਣਾਂਗੇ ਉਹੋ ਜਿਹਾ ਸਾਡੇ ਮਨ 'ਤੇ ਅਸਰ ਪਏਗਾ।
ਜੀ।
ਇਹ ਬਿਲਕੁਲ 100% ਤੁਸੀਂ ਦੇਖੋ, ਇਹ ਗੱਲ ਅਸਰ ਕਰਦੀ ਹੈ। ਜਿਹੋ ਜਿਹਾ ਅਸੀਂ ਸੁਣਾਂਗੇ ਉਹ ਸਾਡੇ 'ਤੇ ਅਸਰ ਕਰੇਗਾ। ਤਾਂ ਬੇਸਿਕਲੀ ਦੇਖੋ, ਮੈਂ ਜਦੋਂ ਗੁਰਮਤਿ ਸੰਗੀਤ ਦੀ ਸਿਖਲਾਈ ਲੈਣੀ ਸ਼ੁਰੂ ਕੀਤੀ, ਕੀਰਤਨ ਤਾਂ ਮੈਂ ਬਚਪਨ ਤੋਂ ਕਰਦੀ ਆ ਰਹੀ ਹਾਂ। ਜਦੋਂ ਮੈਂ ਸਿੱਖਣਾ ਸ਼ੁਰੂ ਕੀਤਾ ਗੁਰਮਤਿ ਸੰਗੀਤ, ਹੌਲੀ ਹੌਲੀ ਘਰ ਬਹਿ ਕੇ ਰਿਆਜ਼ ਵੀ ਕਰਨਾ, ਕਿ ਜਦੋਂ ਆਪਾਂ ਰਿਆਜ਼ ਕਰਦੇ ਹਾਂ, ਇੱਕ ਤਾਂ ਮਿਊਜ਼ਿਕ ਦਾ ਆਪਣਾ ਔਰਾ, ਇੱਕ ਗੁਰਬਾਣੀ, ਗੁਰੂ ਸਾਹਿਬ ਦੀ ਬਾਣੀ ਦਾ ਆਪਣਾ ਔਰਾ, ਉਹ ਜਦੋਂ ਇੱਕ ਔਰਾ ਬਣਦਾ ਉਹ ਕਿਤੇ ਨਾ ਕਿਤੇ ਤੁਹਾਨੂੰ ਨੈਗੇਟਿਵਿਟੀ ਤੋਂ ਦੂਰ ਕਰਦਾ।
ਜੀ ਜੀ।
ਤੇ ਬਹੁਤ ਜ਼ਿਆਦਾ ਮੈਨੂੰ ਇੱਦਾਂ ਲੱਗਦਾ ਕਿ ਮੇਰੇ ਵਿੱਚ ਬਹੁਤ ਜ਼ਿਆਦਾ ਚੇਂਜ ਆਇਆ। ਤੀਸਰਾ, ਤੁਸੀਂ ਆਪਣੇ ਗੁਰੂ ਕੋਲ ਬੈਠ ਕੇ ਸਿੱਖਦੇ ਹੋ, ਗੁਰੂ ਦਾ ਔਰਾ, ਤੁਹਾਡੇ ਟੀਚਰ ਦਾ ਔਰਾ, ਤੇ ਉਹ ਬਹੁਤ ਕੰਮ ਕਰਦਾ। ਟੀਚਰ ਦੀ ਬਖਸ਼ਿਸ਼ ਕਿਤੇ ਨਾ ਕਿਤੇ ਤੁਹਾਡੇ 'ਤੇ ਕੰਮ ਕਰਦੀ ਹੈ। ਸੋ ਮੇਰਾ ਇਹ ਮੰਨਣਾ ਹੈ ਕਿ ਜਦੋਂ ਤੁਸੀਂ ਉਸ ਚੀਜ਼ ਨੂੰ ਫੀਲ ਕਰਕੇ, ਇੱਕ ਹੁੰਦਾ ਉੱਤੋਂ ਉੱਤੋਂ ਗਾਉਣਾ, ਤੇ ਜਦੋਂ ਅਸੀਂ, ਸਾਨੂੰ ਵੀ ਨਹੀਂ ਕਈ ਵਾਰੀ ਪਤਾ ਲੱਗਦਾ ਹੁੰਦਾ ਉੱਤੋਂ ਉੱਤੋਂ ਗਾਉਂਦੇ ਹੋਏ ਕਦੋਂ ਅਸੀਂ ਬਿਲਕੁਲ ਅੰਦਰ ਖੁੱਭ ਜਾਂਦੇ ਹਾਂ ਉਸ ਚੀਜ਼ ਦੇ। ਉਹ ਜਦੋਂ ਅਸੀਂ ਅੰਦਰ ਖੁੱਭ ਜਾਂਦੇ ਹਾਂ, ਉਹ ਕਿਤੇ ਨਾ ਕਿਤੇ ਸਾਡੇ ਜੀਵਨ ਨੂੰ ਵੀ ਬਦਲਣ 'ਚ ਸਮਰੱਥਾ ਰੱਖਦੀ ਹੈ।
ਅੱਛਾ, ਕਹਿ ਸਕਦੇ ਹਾਂ ਆਪਾਂ ਕਿ ਜਿਹੜੇ ਜਣੇ ਮਿਊਜ਼ਿਕ ਨਾਲ ਜੁੜੇ ਹੁੰਦੇ ਨੇ ਜਾਂ ਖੁਦ ਕੋਈ ਇੰਸਟਰੂਮੈਂਟ ਪਲੇ ਕਰਦੇ ਨੇ ਜਾਂ ਵੋਕਲ ਕੋਈ ਗਾਉਂਦੇ ਨੇ, ਉਹਨਾਂ ਨੂੰ 90% ਮੈਂਟਲ ਇਸ਼ੂਜ਼ ਨਹੀਂ ਹੁੰਦੇ?
ਹਾਂਜੀ, ਨਹੀਂ ਹੁੰਦੇ।
ਡਿਪਰੈਸ਼ਨ ਹੋ ਗਿਆ, ਕਿਸੇ ਨੂੰ ਕੋਈ ਓਵਰ ਥਿੰਕਿੰਗ ਦੀ ਪ੍ਰੋਬਲਮ ਹੈ, ਸਟ੍ਰੈਸ ਹੈ, ਮੈਂ ਕਹਿੰਦਾ ਮਿਊਜ਼ਿਕ ਸਾਰੇ ਜ਼ਿਆਦਾ ਇੱਕੋ ਇੱਕ ਡਾਕਟਰ ਹੈ, ਹੱਲ ਹੈ ਇੱਕੋ ਇੱਕ ਹੈ।
ਬਿਲਕੁਲ ਬਿਲਕੁਲ, ਮੈਂ ਇਹ ਨਹੀਂ ਕਹਿ ਸਕਦੀ ਕਿ ਬਿਲਕੁਲ ਹੀ ਨਹੀਂ ਹੁੰਦਾ, ਪਰ ਇਹ ਹੈ ਕਿ ਉਹਨਾਂ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਫੈਕਟਰ ਘੱਟ ਜਾਂਦਾ, ਕਿਉਂਕਿ ਜਦੋਂ ਮੈਂ ਅਕਸਰ ਹੀ ਦੇਖਿਆ, ਹੁਣ ਆਪਾਂ ਵੀ ਨਾਰਮਲ ਲਾਈਫ 'ਚ ਵੀ ਦੇਖੀਏ ਨਾ, ਕਈ ਵਾਰੀ ਅਸੀਂ ਇੰਨੇ ਸੈਡ ਹੁੰਦੇ ਹਾਂ ਨਾ, ਸਾਡਾ ਦਿਲ ਹੀ ਨਹੀਂ ਕਰਦਾ ਕਿ ਅਸੀਂ ਕਿਸੇ ਨਾਲ ਗੱਲ ਕਰੀਏ। ਸਾਡਾ ਦਿਲ ਕਰਦਾ ਅਸੀਂ ਚੁੱਪ ਕਰਕੇ ਇੱਕ ਬੰਦ ਕਮਰੇ 'ਚ ਜਾ ਕੇ ਬੈਠ ਕੇ ਕੁਛ ਵੀ ਜੋ ਸਾਡੇ ਮਨਪਸੰਦ ਆ ਉਹਨੂੰ ਲਾ ਕੇ ਸੁਣੀ ਜਾਈਏ।
ਹਾਂਜੀ ਹਾਂਜੀ।
ਉਹ ਇੱਕ ਨਾਰਮਲ ਪਰਸਨ ਦੀ ਤੁਸੀਂ ਸੋਚੋ ਜ਼ਿੰਦਗੀ 'ਚ ਇੰਨਾ ਅਸਰ ਕਰ ਸਕਦਾ, ਜਿਹੜਾ ਆਰਟਿਸਟ ਉਸ ਚੀਜ਼ ਨੂੰ ਖੁਦ ਕਰ ਰਿਹਾ ਤੇ ਉਹਦੀ ਲਾਈਫ 'ਚ ਤਾਂ ਅਸਰ ਕਰੇਗਾ ਹੀ ਕਰੇਗਾ।
ਇਹਦੇ ਨਾਲ ਮੈਂ ਇਹ ਵੀ ਸੁਣਿਆ ਕਿ ਬੜੇ ਬੱਚੇ ਜਿਹੜੇ ਨੇ, ਜਿਹੜੇ ਗੁਰਦੁਆਰਾ ਸਾਹਿਬ ਜਾਂਦੇ ਨੇ ਜਾਂ ਜਿਹੜੇ ਕੀਰਤਨ ਕਰਦੇ ਨੇ ਨਾ, ਮੈਂ ਉਹਨਾਂ ਤੋਂ ਇਹ ਗੱਲਾਂ ਸੁਣੀਆਂ ਨੇ ਕਿ ਸਾਡਾ ਫੋਕਸ ਬਹੁਤ ਵਧੀਆ ਬਣ ਜਾਂਦਾ ਇਹਦੇ ਨਾਲ। ਅਸੀਂ ਜੇ ਅਗਰ ਕੁਝ ਪੜ੍ਹਨਾ ਹੋਵੇ, ਅਸੀਂ ਪੇਪਰ ਦੇਣੇ ਹੋਣ, ਤਾਂ ਅਸੀਂ ਮਿਊਜ਼ਿਕ ਜਿਹੜਾ ਉਹ ਪਹਿਲਾਂ ਪਲੇ ਕਰੀਏ, ਇੰਸਟਰੂਮੈਂਟ ਕੋਈ ਵਜਾਈਏ, ਸਾਡਾ ਐਗਜ਼ਾਮ ਬਹੁਤ ਵਧੀਆ ਜਾਂਦਾ, ਸਾਡਾ ਫੋਕਸ ਬਹੁਤ ਵਧੀਆ ਬਣਦਾ।
ਬਿਲਕੁਲ ਬਿਲਕੁਲ, ਕਿਉਂਕਿ ਇਹਦੇ ਵਿੱਚ ਸਾਰੀ ਕਹਾਣੀ ਹੀ ਫੋਕਸ ਦੀ ਹੈ, ਕਿਉਂਕਿ ਜਦੋਂ ਤੱਕ ਅਸੀਂ ਫੋਕਸ ਹੋ ਕੇ ਨਹੀਂ ਵਜਾਵਾਂਗੇ ਉਹ ਚੀਜ਼ ਉਸ ਤਰ੍ਹਾਂ ਨਾਲ ਆਏਗੀ ਹੀ ਨਹੀਂ ਬਾਹਰ। ਹੁਣ ਮੈਂ ਇੱਦਾਂ ਹੀ tabla ਵਜਾਈ ਜਾਵਾਂ, ਮੇਰਾ ਧਿਆਨ ਨਹੀਂ ਹੈ, ਜਾਂ ਮੈਂ ਇੱਦਾਂ ਹੀ ਗਾਈ ਜਾਵਾਂ, ਮੇਰਾ ਉਸ ਚੀਜ਼ 'ਚ ਧਿਆਨ ਨਹੀਂ ਹੈ। ਧਿਆਨ ਦੀ ਸਭ ਬਹੁਤ ਜ਼ਿਆਦਾ ਮਤਲਬ ਇੰਪੋਰਟੈਂਸ ਹੈ। ਹੁਣ ਤੁਸੀਂ ਕੀਰਤਨ ਵੀ ਕਰ ਰਹੇ ਹੋ ਨਾ, ਕੀਰਤਨ ਗਾਉਂਦੇ ਤੁਸੀਂ ਇੱਧਰ ਉੱਧਰ ਦੇਖ ਰਹੇ ਹੋ, ਹੈ ਨਾ, ਤੇ ਤੁਸੀਂ ਐਕਸਪੈਕਟ ਨਹੀਂ ਕਰ ਸਕਦੇ ਕਿ ਸੁਣਨ ਵਾਲੀ ਸੰਗਤ ਤੇ ਉਹ ਅਸਰ ਕਰੇਗਾ। ਤੁਸੀਂ ਖੁਦ ਮਨ ਤੋਂ ਭਿੱਜ ਕੇ ਗਾਓਗੇ, ਤੁਹਾਡੀਆਂ ਅੱਖਾਂ ਬੰਦ ਨੇ ਜਾਂ ਤੁਹਾਡਾ ਧਿਆਨ ਹੈ ਉਸ ਸ਼ਬਦ 'ਚ ਕਿ ਉਹ ਸ਼ਬਦ ਕਹਿ ਕੀ ਰਿਹਾ, ਉਹ ਬੇਨਤੀ ਵਾਲਾ ਸ਼ਬਦ ਹੈ। ਜਦੋਂ ਤੁਸੀਂ ਬੇਨਤੀ 'ਚ ਰੂਪ ਹੋ ਕੇ ਗਾਓਗੇ ਤੇ ਉਹ ਡੈਫੀਨੇਟਲੀ ਸੰਗਤ ਤੇ ਵੀ ਉਸ ਤਰ੍ਹਾਂ ਦਾ ਅਸਰ ਕਰੇਗਾ। ਸੋ ਸਭ ਤੋਂ ਪਹਿਲਾਂ ਫੋਕਸ ਤਾਂ ਹੈ ਹੀ ਹੈ, ਤੇ ਜਦੋਂ ਤੁਹਾਡਾ ਮਾਈਂਡ ਫੋਕਸਡ ਹੋ ਜਾਂਦਾ ਹੈ ਤੇ ਮੇਰੇ ਨਾਲ ਇੱਦਾਂ ਹੀ ਰਿਹਾ, ਮੈਂ ਹਮੇਸ਼ਾ ਟੌਪਰ ਹੀ ਰਹੀ ਹਾਂ ਕਲਾਸ ਦੀ ਤੇ ਮੈਨੂੰ ਕਦੀ ਕੋਈ ਪ੍ਰੋਬਲਮ ਨਹੀਂ ਆਈ। ਮੈਂ ਖੁਦ ਇੱਕ ਦਿਨ ਪਹਿਲਾਂ ਪੜ੍ਹਦੀ ਸੀ ਪੇਪਰ ਤੋਂ ਪਹਿਲਾਂ ਤੇ ਮੈਨੂੰ ਕਦੀ ਕੋਈ ਐਜ਼ ਸੱਚ ਡਿਫਿਕਲਟੀ ਨਹੀਂ ਆਈ, ਕਿਉਂਕਿ ਇਹਦੇ ਵਿੱਚ ਹੈ ਹੀ ਸਾਰਾ ਕੰਮ ਫੋਕਸ ਦਾ। ਜਦੋਂ ਤੁਸੀਂ ਇੱਕ ਵਾਰੀ ਤੁਹਾਡਾ ਮਾਈਂਡ ਦੀ ਜੋ ਕੰਸਨਟ੍ਰੇਸ਼ਨ ਹੈ ਉਹ ਬਣ ਗਈ ਤੇ ਉਸ ਤੋਂ ਬਾਅਦ ਤੁਸੀਂ ਕੁਝ ਵੀ ਕਰੋ, ਪ੍ਰੋਬਲਮ ਨਹੀਂ ਆਉਂਦੀ।
ਲਾਸਟ ਤੇ ਮੇਰਾ ਇੱਕ ਸਵਾਲ ਹੋਏਗਾ ਅੱਜ ਦੇ ਇੱਕ ਇਸ਼ੂ ਨੂੰ ਲੈ ਕੇ ਜਿਹੜਾ ਕਿ ਬਹੁਤ ਚੱਲ ਰਿਹਾ ਹੈ। ਕੀਰਤਨ ਦੀ ਗੱਲ ਕਰਦੇ ਹਾਂ ਆਪਾਂ, ਗੁਰਮਤਿ ਜਿਹੜਾ ਸੰਗੀਤ ਹੈ ਜਾਂ ਗੁਰਬਾਣੀ ਕੀਰਤਨ ਦੀ ਗੱਲ ਕਰੀਏ ਤਾਂ ਅੱਜ ਦੇ ਟਾਈਮ ਦੇ ਵਿੱਚ ਨਾ ਬਹੁਤ ਇਦਾਂ ਦੇ ਜਿਹੜੇ ਰਾਗੀ ਜਾਂ ਬਹੁਤ ਇਦਾਂ ਦੇ ਵਿਦਵਾਨ ਨੇ ਜਿਹੜੇ ਕਿ ਸ਼ਬਦ ਪੜ੍ਹਦੇ ਨੇ, ਬਟ ਉਹਨਾਂ ਦਾ ਜਿਹੜਾ ਉਹ ਸੁਰ ਹੈ, ਜਿਹੜਾ ਉਹਨਾਂ ਦਾ ਲੈਅ ਹੈ, ਜਿਹੜੇ ਉਹਨਾਂ ਦੇ ਉਹ ਮਿਊਜ਼ਿਕ ਹੈ ਨਾ, ਉਹ ਕਿਤੇ ਨਾ ਕਿਤੇ ਕਿਸੇ ਗਾਣੇ ਨਾਲ ਰਿਲੇਟ ਕਰਦੀ ਹੁੰਦੀ ਹੈ।
ਹਾਂਜੀ।
ਇਸ ਚੀਜ਼ ਦਾ ਅੱਜ ਇਸ਼ੂ ਚੱਲ ਰਿਹਾ। ਤੁਸੀਂ ਐਜ਼ ਏ ਸਟੂਡੈਂਟ ਹੋਣ ਦੇ ਨਾਤੇ ਤੁਸੀਂ ਆਪ ਕੀਰਤਨ ਕਰਦੇ ਹੋ, ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ?
ਦੇਖੋ, ਮੇਰਾ ਤਾਂ ਇਹੀ ਵਿਚਾਰ ਹੈ ਕਿ ਨਹੀਂ ਇੱਦਾਂ ਹੋਣਾ ਚਾਹੀਦਾ। ਜੇ ਤੁਹਾਡੇ ਗਾਇਨ ਤੋਂ ਕਿਸੇ ਨੂੰ ਗਾਣੇ ਦੀ ਯਾਦ ਆ ਰਹੀ ਹੈ, ਕਿਸੇ ਗਾਣੇ ਦੀ, ਪਹਿਲਾਂ ਤਾਂ ਉਹ ਸ਼ਬਦ ਦਾ ਪ੍ਰਭਾਵ ਤਾਂ ਖਤਮ ਹੀ ਹੋ ਗਿਆ। ਦੂਸਰਾ, ਜੇ ਦੇਖਿਆ ਜਾਵੇ ਗੁਰੂ ਸਾਹਿਬ ਨੇ ਹਰ ਇੱਕ ਸ਼ਬਦ ਦੇ ਉੱਪਰ ਰਾਗ ਲਿਖਿਆ ਹੋਇਆ, ਤਾਂ ਇਹਦਾ ਮਤਲਬ ਕਿ ਉਸ ਚੀਜ਼ ਦਾ ਕੋਈ ਮਤਲਬ ਹੈ, ਨਹੀਂ ਤਾਂ ਗੁਰੂ ਸਾਹਿਬ ਨੇ ਰਾਗ ਲਿਖਣਾ ਹੀ ਨਹੀਂ ਸੀ, ਰਾਗ ਵਰਡ ਯੂਜ਼ ਨਹੀਂ ਕਰਨਾ ਸੀ। ਸੋ ਮੇਰਾ ਤਾਂ ਇਹ ਮੰਨਣਾ ਕਿ ਸਾਨੂੰ ਗੁਰਮਤਿ ਸੰਗੀਤ ਦੇ ਵਿੱਚ ਕੀਰਤਨ, ਮਤਲਬ ਗੁਰਬਾਣੀ ਸੰਗੀਤ ਦੇ ਅੰਦਰ ਨਿਰਧਾਰਿਤ ਰਾਗਾਂ ਦੇ ਵਿੱਚ ਸਾਨੂੰ ਕੀਰਤਨ ਕਰਨਾ ਚਾਹੀਦਾ ਹੈ। ਗੁਰੂ ਸਾਹਿਬ ਨੇ ਲਿਖਿਆ ਹੈ, ਕਿਸੇ ਕਾਰਨ ਕਰਕੇ ਲਿਖਿਆ। ਸੋ ਠੀਕ ਹੈ, ਰੀਤ ਵਿੱਚ ਕੀਰਤਨ ਕਰਨਾ ਚਾਹੀਦਾ ਹੈ, ਪਰ ਬਿਲਕੁਲ ਵੀ ਰੀਤ ਉਸ ਤਰ੍ਹਾਂ ਦੀ ਨਹੀਂ ਹੋਣੀ ਚਾਹੀਦੀ ਕਿ ਉਹ ਤੁਹਾਨੂੰ ਇੱਕ ਗਾਣੇ ਦੀ ਯਾਦ ਦਿਵਾਵੇ। ਤੇ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਗੁਰਮਤਿ ਸੰਗੀਤ ਵਾਲੇ ਪਾਸੇ ਤੁਰਨਾ ਚਾਹੀਦਾ। ਮੈਂ ਚਾਹੁੰਦੀ ਹਾਂ ਕਿ ਮੇਰਾ ਇਹ ਮੰਨਣਾ ਕਿ ਸਾਰੇ ਬੱਚੇ ਸਿੱਖਣ, ਕੀਰਤਨ ਸਿੱਖਣ, ਜੋ ਸਾਡਾ ਇੰਨਾ ਵੱਡਾ ਟ੍ਰੈਡੀਸ਼ਨ ਹੈ ਗੁਰਬਾਣੀ ਸੰਗੀਤ ਦਾ। ਗੁਰੂ ਸਾਹਿਬ ਨੇ ਹੁਣ ਪੜਤਾਲਾਂ ਨੇ ਸਾਡੇ ਗੁਰਮਤਿ ਸੰਗੀਤ ਦੇ ਅੰਦਰ, ਤੁਸੀਂ ਜਨਰਲੀ ਦੇਖੋ ਬਹੁਤ ਜ਼ਿਆਦਾ ਔਖੀ ਗਾਇਨ ਸ਼ੈਲੀ ਹੈ। ਪੜਤਾਲ ਬੇਸਿਕਲੀ ਹਰ ਅੰਤਰੇ ਦੇ ਵਿੱਚ ਤਾਲ ਚੇਂਜ ਹੁੰਦੀ ਹੈ, ਬਹੁਤ ਜ਼ਿਆਦਾ ਡਿਫੀਕਲਟ ਗਾਇਨ ਸ਼ੈਲੀ ਹੈ, ਪਲੱਸ ਉਹਨੂੰ ਰਾਗ 'ਚ ਗਾਉਣਾ, ਤੇ ਇਹ ਸਾਡਾ ਟ੍ਰੈਡੀਸ਼ਨ ਹੈ। ਹੋਰ ਵੀ ਤੁਸੀਂ ਦੇਖੋ ਕਿੰਨਾ ਫੋਕ ਹੈ, ਲਾਵਾਂ ਹੈ ਨਾ, ਸੁਚੱਜੀ ਕੁਚੱਜੀ ਗੁਣਵੰਤੀ, ਇਹ ਸਾਰਾ ਫੋਕ ਹੈ ਗੁਰੂ ਗ੍ਰੰਥ ਸਾਹਿਬ ਜੀ ਵਿੱਚ। ਮਤਲਬ ਕਿੰਨਾ ਸਾਡਾ ਅਮੀਰ ਟ੍ਰੈਡੀਸ਼ਨ ਹੈ, ਅਸੀਂ ਉਹਨੂੰ ਸੰਭਾਲੀਏ ਤੇ ਸਾਡੇ ਕੋਲ ਲੋੜ ਹੀ ਨਹੀਂ ਹੈ ਕਿ ਉਹ ਅਸੀਂ ਗਾਣਿਆਂ ਤੇ ਲਗਾਈਏ। ਸੋ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਵੱਧ ਤੋਂ ਵੱਧ ਅਸੀਂ ਗੁਰਮਤਿ ਸੰਗੀਤ ਨੂੰ ਸਿੱਖੀਏ ਤੇ ਉਸ ਤਰ੍ਹਾਂ ਗਾਈਏ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਗੁਰਬਾਣੀ ਨੂੰ ਲਿਖਿਆ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਸਮਾਂ ਸਾਨੂੰ ਦਿੱਤਾ।
ਧੰਨਵਾਦ।
ਤੇ ਜਿਹੜੇ ਆਡੀਅੰਸ ਹੈ, ਜ਼ਰੂਰ ਅਸੀਂ ਇਹੀ ਮੰਨਾਂਗੇ ਕਿ ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ ਹੋਵੇਗਾ, ਕਿਉਂਕਿ ਅਕਸਰ ਜਿਹੜਾ ਹੈ ਕਈ ਚੀਜ਼ਾਂ ਸੁਸਾਇਟੀ ਦੇ ਵਿੱਚ ਇਦਾਂ ਦੀਆਂ ਛੁਪੀਆਂ ਹੁੰਦੀਆਂ ਨੇ ਜਿਹੜੀਆਂ ਕਿ ਸਾਹਮਣੇ ਨਹੀਂ ਆ ਪਾਉਂਦੀਆਂ। ਸਾਡੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਤੱਕ ਉਹ ਚੀਜ਼ ਸਾਂਝੀ ਕਰੀਏ, ਤੁਹਾਡੀ ਲਾਈਫ ਦੇ ਵਿੱਚ ਕੋਈ ਨਾ ਕੋਈ ਇੰਪੈਕਟ ਪਾਵੇ। ਇਦਾਂ ਹੀ ਤੁਹਾਨੂੰ ਮਿਲਦੇ ਰਵਾਂਗੇ, ਦੇਖਦੇ ਰਹੋ the city headlines. ਧੰਨਵਾਦ।